ਡਿਪੋਰਟ ਕਰਕੇ ਚੱਕ ਕੇ ਸਾਰੇ ਆਏ ਮਾਰੇ, ਜਿਵੇਂ ਦੁੱਧ ਚੋਂ ਕੋਈ ਮੱਖੀ ਕੱਢ ਕੇ ਬਾਹਰ ਮਾਰਦਾ ਹੁੰਦਾ। ਅਗਲੇ ਨੇ ਤਾਂ ਕੰਮ ਕੀਤਾ ਆਪਦੇ ਦੇਸ਼ ਦਾ, ਗਾਂਹ ਨੂੰ ਵੀ ਅਗਲਾ ਬਣੂਗਾ। ਤੁਸੀਂ ਵੀ ਕੋਈ ਇਹੋ ਜਿਹਾ ਬਹਾਦਰੀ ਵਾਲਾ, ਕੋਈ ਭਦਰਕਾਰੀ ਵਾਲਾ ਕੰਮ ਕਰ ਦਿਓ ਨਾ, ਤੁਸੀਂ ਵੀ ਇੱਕ ਸੌ ਚਾਰਾਂ ਨੂੰ ਸਰਕਾਰੀ ਨੌਕਰੀ ਦੇ ਕੇ ਆਖੋ ਵੀ ਲੈ ਵੀ trump ਸਿਆਂ ਤੂੰ ਭੇਜੇ ਸੀ ਤੇ ਅਸੀਂ ਆਹ ਵੇਖੋ ਸਾਂਭੇ ਆ।
ਸਾਡੇ ਗੀਤਾਂ ਦੇ ਵਿੱਚ ਜਿੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਆਪਾਂ ਇਹ ਸਾਰੇ ਮੰਨਦੇ ਆ ਕਿ ਕਿਤੇ ਨਾ ਕਿਤੇ ਫਿਲਮਾਂ ਤੇ ਗੀਤ, ਆਪਾਂ ਪਿਛਲੀ ਵਾਰ ਵੀ ਇਹ ਗੱਲ ਡਿਸਕਸ ਕਰੀ ਸੀ ਕਿ ਲੋਕਾਂ ਦੇ ਉੱਤੇ ਉਸ ਚੀਜ਼ ਦਾ ਅਸਰ ਹੁੰਦਾ ਆ।
ਕਰੀ ਸੀ ਤਾਂ ਜੀ ਚੱਕਵੇਂ ਚੁੱਲ੍ਹੇ ਆ, ਇਹ ਤਾਂ ਚੱਕਵੇਂ ਚੁੱਲ੍ਹੇ, ਇਹਨਾਂ ਦਾ ਕੀ ਆ, ਹੁਣ ਡਿਪੋਰਟ ਹੋ ਕੇ ਸਾਈਡ ਜੇ ਲਾ ਲੈਣਗੇ, ਇਹੀ ਬੰਦੇ ਸੈਡ ਗਾਣੇ ਗਾਉਣ ਲੱਗ ਜਾਣਗੇ ਕਿ ਚਾਲੀ ਲੱਖ ਸਾਡਾ ਤੁਹਾਡਾ ਆਏ ਗਿਆ, ਇਹ ਹੋ ਗਿਆ, ਵਾਹ ਹੋ ਗਿਆ, ਤੇ ਹੁਣ ਸੈਡ ਗਾਉਣ ਲੱਗ ਜਾਣਗੇ, ਮਾਵਾਂ ਮਾਵਾਂ ਦੇ ਇਮੋਸ਼ਨਸ ਨਾਲ ਖੇਡਣ ਲੱਗ ਜਾਣਗੇ। ਕੰਮ ਸਾਰੇ ਬੱਲੇ ਨਹੀਂ ਦੋ ਨੰਬਰ ਦੇ ਹਨਾ, ਹੁਣ ਉਹਨੂੰ ਪ੍ਰਮੋਟ ਹੀ ਕੀਤਾ ਗਿਆ ਵੀ ਦੋ ਨੰਬਰ ਦੇ ਕੰਮ ਬਹੁਤ ਵਧੀਆ, ਅਸੀਂ ਬਹੁਤ ਅਮੀਰੀ ਚ ਆ ਵੀ ਦੋ ਨੰਬਰ ਦੇ ਕੰਮ ਨਾਲ ਅਸੀਂ ਅਮੀਰ ਹੋ ਗਏ। ਅਮੀਰ ਤੇ ਹੋ ਗਏ, ਜਿੱਦੇ ਫੜੇ ਜਾਓਗੇ ਉਹਦੇ ਦੱਸਿਓ ਕੀ ਹੋਊਗਾ।
ਗਗਨ, ਕਿਵੇਂ ਦੇਖਦੇ ਹੋ ਕਿ ਅੱਜ ਤੋਂ ਪੰਜ ਜਨਵਰੀ ਨੂੰ, ਅੱਜ ਤੋਂ ਕੁਝ ਦਿਨ ਪਹਿਲਾਂ ਪੰਜ ਜਨਵਰੀ ਨੂੰ ਇੱਕ ਸੌ ਚਾਰ ਭਾਰਤੀਆਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ? ਬੜੀ ਦੁੱਖ ਦੀ ਗੱਲ ਹੈ ਸਾਡੇ ਲਈ ਇਹ, ਕਿਉਂਕਿ ਅਸੀਂ ਇੱਕ ਵੱਡਾ ਸੁਪਨਾ ਦੇਖਦੇ ਹਾਂ ਵਿਦੇਸ਼ ਜਾਣ ਦਾ।
ਹੂੰ
ਅਸੀਂ ਸੁਪਨਾ ਲੈਂਦੇ ਹਾਂ ਕਿ ਅਸੀਂ ਬਾਹਰ ਜਾ ਕੇ ਅਸੀਂ ਆਪਣੇ ਸੁਪਨੇ ਪੂਰੇ ਕਰਾਂਗੇ, ਆਪਣਾ ਘਰ-ਬਾਰ ਵਧੀਆ ਬਣਾਵਾਂਗੇ, ਸਾਡੀ ਸਾਡੀ ਜਿਹੜੀ ਰੋਜੀ ਰੋਟੀ ਹੈ ਉਹ ਸੌਖੀ ਚੱਲਣ ਲੱਗ ਜੂਗੀ। ਪਰ ਕਿਤੇ ਨਾ ਕਿਤੇ ਉਹਨਾਂ ਨੌਜਵਾਨਾਂ ਦੇ, ਉਸ ਪਰਿਵਾਰ ਦੇ ਸੁਪਨੇ ਪੂਰੇ ਨਹੀਂ ਹੋਏ।
ਜੀ
ਕੋਈ ਆਪਣਾ ਘਰ ਵੇਚ ਕੇ ਗਿਆ, ਕਿਸੇ ਨੇ ਕਰਜ਼ਾ ਚੱਕਿਆ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਈਆਂ।
ਜੀ
ਤੁਸੀਂ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ ਕਿ ਇੱਥੇ ਜ਼ਿੰਮੇਵਾਰ ਕੌਣ ਹੈ? ਕਿਆ ਉਹ ਪਰਿਵਾਰ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਇਹ ਸੋਚਿਆ ਕਿ ਅਸੀਂ ਇਲੀਗਲੀ ਡੋਂਕੀ ਲਗਾ ਕੇ ਉੱਥੇ ਲੰਘ ਜਾਂਦੇ ਹਾਂ, ਜਾਂ ਉਹ ਕਹਿ ਸਕਦੇ ਹਾਂ ਕਿ ਏਜੰਟ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਉਹਨਾਂ ਦੇ ਨਾਲ ਲਾਰੇ ਲਾਏ, ਜਾਂ ਫਿਰ ਸਾਡਾ ਸਿਸਟਮ ਜ਼ਿੰਮੇਵਾਰ ਹੈ ਜੋ ਉਹਨਾਂ ਨੂੰ ਇੱਥੇ ਰੋਜ਼ਗਾਰ ਨਹੀਂ ਦੇ ਸਕਿਆ?
ਹੂੰ ਕੁੱਲ ਮਿਲਾ ਕੇ ਇਹ ਤਿੰਨੇ ਹੀ ਜ਼ਿੰਮੇਵਾਰ ਨੇ। ਚਾਹੇ ਤਾਂ ਜਿਹੜਾ ਵਿਅਕਤੀ ਡੋਂਕੀ ਵਾਲਾ ਫੈਸਲਾ ਕਰਦਾ ਹੈ ਤੇ ਇੱਥੋਂ ਜਾਣ ਵਾਸਤੇ ਲੱਖਾਂ ਰੁਪਏ ਲਾਉਂਦਾ, ਇਸ ਤੋਂ ਬਾਅਦ ਉਹ ਏਜੰਟ ਵੀ ਜ਼ਿੰਮੇਵਾਰ ਨੇ ਜਿਹੜੇ ਉਹਨਾਂ ਨੂੰ ਜਿਹੜੇ ਝੂਠੇ ਦਿਲਾਸੇ ਦਿੰਦੇ ਆ ਜਾਂ ਝੂਠੇ ਸੁਪਨੇ ਦਿਖਾਉਂਦੇ ਆ, ਤੇ ਫਿਰ ਸਾਡੀਆਂ ਸਰਕਾਰਾਂ ਜਾਂ ਸਾਡਾ ਸਿਸਟਮ ਵੀ ਬਰਾਬਰ ਦਾ ਜ਼ਿੰਮੇਵਾਰ ਹੈ। ਉਹ ਇਸ ਤਰ੍ਹਾਂ ਕਿ ਜੇਕਰ ਸਾਡੇ ਉਹੀ ਸਹੂਲਤਾਂ ਹੋਣ, ਉਹੀ ਮੁੱਲ ਹੋਵੇ ਇੱਥੇ ਬੰਦੇ ਦਾ ਤੇ ਬੰਦੇ ਦੇ ਕੰਮ ਦਾ, ਤਾਂ ਫਿਰ ਸ਼ਾਇਦ ਸਾਡੇ ਨੌਜਵਾਨਾਂ ਨੂੰ ਜਾਣ ਦੀ ਲੋੜ ਹੀ ਨਾ ਪਵੇ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਨੌਜਵਾਨਾਂ ਦੀ ਤੇ ਜਿਹੜੇ ਡਿਪੋਰਟ ਹੋ ਕੇ ਆਏ ਆ। ਪੰਜਾਬ ਦੇ ਵਿੱਚੋਂ ਤੀਹ ਦੇ ਕਰੀਬ ਨੌਜਵਾਨ ਸੀ ਜਿਹੜੇ ਮੁੰਡੇ ਕੁੜੀਆਂ ਜਿਹੜੇ ਉੱਥੋਂ ਡਿਪੋਰਟ ਹੋ ਕੇ ਆਏ ਆ। ਕੋਈ ਲੇਡੀ ਆਪਣੇ ਬੱਚਿਆਂ ਨੂੰ ਲੈ ਕੇ ਗਈ ਸੀ, ਕਿਸੇ ਦਾ ਪਿਤਾ ਸੀ, ਕਿਸੇ ਦਾ ਭਰਾ ਸੀ ਤੇ ਕਿਸੇ ਦਾ ਬੇਟਾ ਸੀ। ਸੋ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਆਪਦਾ ਜਿਹੜਾ ਫਿਊਚਰ ਹੈ ਉਹ ਬਣਾਉਣ ਲਈ ਇਹ ਫੈਸਲਾ ਕੀਤਾ ਕਿ ਜੇਕਰ ਅਸੀਂ ਆਈਲੈਟਸ ਨਹੀਂ ਕਰ ਸਕਦੇ ਜਾਂ ਲੀਗਲੀ ਜੇ ਉੱਧਰ ਨਹੀਂ ਜਾ ਸਕਦੇ ਤਾਂ ਅਸੀਂ ਕਿਸੇ ਹੋਰ ਤਰੀਕੇ ਦੇ ਨਾਲ ਉੱਥੇ ਪਹੁੰਚ ਜਾਈਏ, ਇੱਕ ਵਾਰ ਉਸ ਮੁਲਕ ਦੇ ਵਿੱਚ ਦਾਖਲ ਹੋ ਜਾਈਏ। ਹੌਲੀ ਹੌਲੀ ਜਿਵੇਂ ਅੱਗੇ ਵੀ ਹੁੰਦਾ ਹੈ, ਕੋਈ ਪਹਿਲੀ ਵਾਰ ਥੋੜ੍ਹੀ ਹੋਇਆ।
ਜਾਂ ਤਾਂ ਹੋਵੇ ਨਾ ਕੋਈ ਬੰਦੇ ਨੇ ਪਹਿਲੀ ਵਾਰ ਇਹ ਰਿਸਕ ਲਿਆ ਹੋਵੇ, ਬਿਲਕੁਲ ਪਹਿਲੀ ਵਾਰ ਇਹ ਰਿਸਕ ਲਿਆ ਹੋਵੇ, ਤਾਂ ਤੇ ਆਪਾਂ ਕਹਿ ਸਕਦੇ ਹਾਂ ਕਿ ਇਹ ਲੋਕ ਮੂਰਖ ਸੀ ਜਾਂ ਇਹਨਾਂ ਲੋਕਾਂ ਨੂੰ ਸਮਝ ਨਹੀਂ ਸੀ। ਪਰ ਨਹੀਂ, ਅਜਿਹਾ ਪਹਿਲੀ ਵਾਰ ਨਹੀਂ ਹੋਇਆ। ਬਹੁਤ ਸਾਲਾਂ ਤੋਂ ਇਹ ਜਿਹੜੀ ਡੋਂਕੀ ਹੈ ਅਸੀਂ ਸੁਣਦੇ ਆ ਰਹੇ ਹਾਂ ਤੇ ਲੋਕ ਇਸੇ ਤਰੀਕੇ ਨਾਲ, ਯਾਨੀ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਦਾਖਲ ਹੁੰਦੇ ਆ। ਥੋੜਾ ਜਿਹਾ ਉਦੋਂ ਹੀ ਵਿਦੇਸ਼ਾਂ ਨੂੰ ਸਮਝਣਾ ਚਾਹੀਦਾ ਸੀ, ਉਦੋਂ ਹੀ ਉਧਰ ਦੇ ਪ੍ਰਧਾਨ ਮੰਤਰੀਆਂ ਜਾਂ ਰਾਸ਼ਟਰਪਤੀਆਂ ਨੂੰ ਸਮਝਣਾ ਚਾਹੀਦਾ ਸੀ ਕਿ ਇਹ ਜਦੋਂ ਪਹਿਲਾ ਐਕਸ਼ਨ ਲਿੱਤਾ ਸੀ, ਜਦੋਂ ਕੋਈ ਪਹਿਲਾ ਵਿਅਕਤੀ ਉੱਥੋਂ ਡੋਂਕੀ ਲਾ ਕੇ ਟੱਪਿਆ ਸੀ, ਉਦੋਂ ਹੀ ਇਹੋ ਜਿਹਾ ਸਖਤ ਐਕਸ਼ਨ ਲਿੱਤਾ ਹੁੰਦਾ। ਜੇ ਉਹ ਪਹਿਲੇ ਵਿਅਕਤੀ ਨੂੰ ਹੀ ਡਿਪੋਰਟ ਕੀਤਾ ਹੁੰਦਾ ਤੇ ਅੱਜ ਉਹਦੇ ਮਗਰ ਇੱਕ ਸੌ ਚਾਰ ਜਿਹੜੇ ਭਾਰਤੀ ਅੱਜ ਡਿਪੋਰਟ ਹੋ ਕੇ ਆਏ, ਹਜੇ ਸਿਰਫ ਇੱਕ ਸੌ ਚਾਰ ਹੈ, ਪਤਾ ਨਹੀਂ ਕਿੰਨੇ ਕੁ ਅਜੇ ਪਤਾ ਨਹੀਂ ਕਿੰਨੇ ਕੁ ਮੁਲਕਾਂ ਦੇ ਵਿੱਚੋਂ ਕਿੰਨੇ ਕੁ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ ਗਏ ਆ ਉਹ ਵਾਪਸ ਆਉਣਗੇ, ਹਨਾ। ਤੇ ਜੇ ਪਹਿਲੇ ਤੇ ਹੀ ਐਕਸ਼ਨ ਲਿੱਤਾ ਹੁੰਦਾ ਤਾਂ ਕਿਹਦੀ ਜ਼ਰੂਰਤ ਪੈਣੀ ਸੀ ਚਾਲੀ ਪੰਤਾਲੀ ਲੱਖ ਦਾ ਰਿਸਕ ਲੈਣ ਦੀ? ਰਿਸਕ ਬੰਦਾ ਉਹ ਥੋੜੀ ਲੈਂਦਾ ਜਿਹਨੂੰ ਇਹ ਪਤਾ ਲੱਗ ਜੇ ਕਿ ਸਾਡਾ ਡੁੱਬਣਾ ਹੈ। ਰਿਸਕ ਉਹ ਬੰਦਾ ਲੈਂਦਾ ਜਿਹਨੂੰ ਪਤਾ ਹੋਵੇ ਕਿ ਸ਼ਾਇਦ ਅਸੀਂ ਉੱਥੇ ਸੈਟਲ ਹੋ ਜਾਂਗੇ, ਸ਼ਾਇਦ ਅਸੀਂ ਉੱਥੇ ਸੈਟਲ ਹੋ ਜਾਂਗੇ। ਜੇ ਸਭ ਨੂੰ ਹੀ ਪਤਾ ਹੋਵੇ ਕਿ ਸਾਡਾ ਚਾਲੀ ਪੰਤਾਲੀ ਲੱਖ ਰੁਪਇਆ ਡੁੱਬ ਸਕਦਾ ਜਾਂ ਡੁੱਬ ਜਾ ਡੁੱਬ ਜੂਗਾ, ਹਨਾ, ਤੇ ਫਿਰ ਕੋਈ ਵੀ ਨਹੀਂ ਜਾਊਗਾ। ਹੁਣ ਅੱਜ ਤੋਂ ਬਾਅਦ ਜੋ ਇਹ ਇੱਕ ਸੌ ਚਾਰ ਭਾਰਤੀਆਂ ਨਾਲ ਹੋਇਆ, ਅੱਜ ਤੋਂ ਬਾਅਦ ਕੋਈ ਡੋਂਕੀ ਦਾ ਨਾਮ ਤੱਕ ਨਹੀਂ ਲਊਗਾ ਆਪਣੇ ਘਰਾਂ ਦੇ ਵਿੱਚ, ਕਦੇ ਵੀ ਨਹੀਂ ਸੋਚੂਗਾ, ਹਨਾ। ਯੂ ਐਸ ਏ ਬਾਰੇ ਤੇ ਬਿਲਕੁਲ ਹੀ ਨਹੀਂ ਸੋਚੂਗਾ। ਫਿਰ ਸਾਡੀ ਸਾਡੀ ਸੋਚ ਹੈ ਜਿਹੜੀ, ਅਸੀਂ ਕਿਸੇ ਨੂੰ ਤਾਨਾ ਨਹੀਂ ਮਾਰ ਰਹੇ, ਅਸੀਂ ਸਾਰੇ ਉਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਾਲ ਹਮਦਰਦੀ ਹੈ ਕਿ ਭਾਈ ਇਦਾਂ ਨਹੀਂ ਹੋਣਾ ਚਾਹੀਦਾ ਸੀ। ਪਰ ਫਿਰ ਵੀ ਜੇ ਅਸੀਂ ਸੋਚੀਏ ਕਿ ਅਜਿਹਾ ਕਰਨ ਤੋਂ ਪਹਿਲਾਂ ਉਹਨਾਂ ਨੇ ਸੋਚਿਆ ਕਿਉਂ ਨਹੀਂ? ਜਦੋਂ ਗੱਲ ਆਉਂਦੀ ਹੈ ਨਾ ਰੋਟੀ ਕੱਪੜਾ ਮਕਾਨ ਦੀ, ਤੇ ਲੋਕਾਂ ਨੇ ਇੱਥੋਂ ਆਪਣੇ ਮਕਾਨ ਵੇਚ-ਵੇਚ ਕੇ ਰੋਟੀ ਨੂੰ ਚੁਣਿਆ, ਕਿਉਂਕਿ ਅਸੀਂ ਜਦੋਂ ਗੱਲ ਹੀ ਇਸ ਸਲੋਗਨ ਦੇ ਵਿੱਚ ਸਭ ਤੋਂ ਪਹਿਲਾਂ ਰੋਟੀ ਦੀ ਕਰਦੇ ਆ। ਮਕਾਨ ਤੁਹਾਡੇ ਕੋਲ ਪੰਦਰਾਂ ਮੰਜ਼ਲਾ ਵੀ ਹੋਵੇ ਪਰ ਉਹਦੇ ਵਿੱਚ ਤੁਹਾਡੇ ਕੋਲ ਖਾਣ ਲਈ ਰੋਟੀ ਨਹੀਂ, ਤਾਂ ਤੁਸੀਂ ਇੱਟਾਂ ਨਾਲ ਤਾਂ ਨਹੀਂ ਨਾ ਭੁੱਖ ਮਿਟਾ ਸਕਦੇ।
ਲੋਕ ਸਵਾਲ ਖੜਾ ਕਰਦੇ ਨੇ ਇਹ ਵੀ ਐਡੀ ਵੀ ਕੀ ਕਾਹਲ ਪਈ ਸੀ ਜਾਂ ਐਡੀ ਵੀ ਕੀ ਅੱਗ ਲੱਗੀ ਹੋਈ ਸੀ ਬਾਹਰ ਜਾਣ ਦੀ ਕਿ ਤੁਸੀਂ ਆਪਣਾ ਘਰ ਬਾਰੇ ਵੇਚਤਾ। ਘੱਟੋ ਘੱਟ ਘਰ ਤਾਂ ਪੱਲੇ ਸੀਗਾ ਨਾ ਉਸ ਵਕਤ, ਤਾਂ ਤੁਸੀਂ ਇੱਥੇ ਕੋਈ ਵੀ ਛੋਟਾ ਮੋਟਾ ਕੰਮ ਕਰ ਲੈਂਦੇ, ਉਹ ਕੰਮ ਕਰਕੇ ਤੁਸੀਂ ਰੋਟੀ ਖਾ ਲੈਂਦੇ। ਬਹੁਤ ਸਾਰੇ ਲੋਕ ਸਵਾਲ ਕਰਦੇ ਨੇ ਇਹ।
ਬਿਲਕੁਲ ਰਮਨ, ਉਹਨਾਂ ਨੂੰ ਸਾਥ ਦੀ ਲੋੜ ਹੈ, ਸਲਾਹਾਂ ਦੀ ਲੋੜ ਨਹੀਂ ਹੈਗੀ, ਸਾਥ ਦੀ ਲੋੜ ਹੈ। ਸੋ ਇਹ ਤਾਂ ਜਿੰਨੇ ਮੂੰਹ ਓਨੀ ਭਾਖਿਆ, ਹੁਣ ਬਹੁਤ ਸਾਰੀਆਂ ਗੱਲਾਂ ਹੋਣਗੀਆਂ, ਪਰ ਜਿਹੜੀ ਗੱਲ ਹੈ ਨਾ ਮਜਬੂਰੀ ਦੀ, ਜਦੋਂ ਕਿਸੇ ਤੇ ਮਜਬੂਰੀ ਪੈਂਦੀ ਹੈ ਤਾਂ ਫਿਰ ਉਹ ਚੰਗਾ ਮਾੜਾ ਨਹੀਂ ਵੇਖਦੀ। ਬਾਕੀ ਉਹ ਕਿਸੇ ਦਾ ਨੁਕਸਾਨ ਥੋੜੀ ਕਰ ਰਹੇ ਸੀ, ਜੇ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਦੇਸ਼ ਦੇ ਵਿੱਚ ਦਾਖਲ ਹੋ ਰਹੇ ਸੀ, ਉਹ ਨੁਕਸਾਨ ਲਈ ਨਹੀਂ ਹੋਏ। ਉਹਨਾਂ ਚੋਂ ਕਿਸੇ ਦਾ ਵੀ ਮਕਸਦ ਇਹ ਨਹੀਂ ਸੀ ਕਿ ਅਸੀਂ ਅਮਰੀਕਾ ਦੇ ਵਿੱਚ ਜਾ ਕੇ ਉੱਥੇ ਨੁਕਸਾਨ ਕਰਨਾ ਜਾਂ ਬੰਬ ਬਲਾਸਟ ਕਰਨੇ ਆ, ਮਤਲਬ ਕੋਈ ਇਦਾਂ ਦਾ ਮਕਸਦ ਨਹੀਂ ਸੀਗਾ।
ਪਰ ਸਾਹਮਣੇ ਵਾਲਾ ਦੇਸ਼ ਤਾਂ ਆਪਣੀ ਗਗਨ, ਸਾਹਮਣੇ ਵਾਲਾ ਦੇਸ਼ ਹੈ ਜਿਹੜਾ, ਉਹ ਤਾਂ ਆਪਣੀ ਸੁਰੱਖਿਆ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਿਤ ਹੋਊਗਾ ਨਾ।
ਉਹਨਾਂ ਦਾ ਮਕਸਦ ਸਿਰਫ ਡਾਲਰ ਸੀ। ਨਹੀਂ,
ਬੇਸ਼ੱਕ ਆਪਣੇ ਵਾਲਿਆਂ ਦੇ ਮਨਾਂ ਦੇ ਵਿੱਚ ਐਦਾਂ ਦੀ ਕੋਈ ਗੱਲ ਨਹੀਂ ਸੀਗੀ, ਇਹ ਸਿਰਫ ਆਪਣੀ ਰੋਟੀ ਵਾਸਤੇ, ਉਹੀ ਜਿਵੇਂ ਆਪਾਂ ਨੇ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਕਿ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਗਏ ਸੀ, ਪਰ ਸਾਹਮਣੇ ਵਾਲਿਆਂ ਨੂੰ ਨਹੀਂ ਪਤਾ ਨਾ ਕਿ ਇਹਨਾਂ ਦੇ ਦਿਲ ਦੇ ਵਿੱਚ ਕੀ ਆ।
ਮੈਂ ਮੈਂ ਗੱਲ ਉਹੀ ਕਰ ਰਹੀ ਹਾਂ ਨਾ ਕਿ ਠੀਕ ਹੈ, ਤੁਹਾਡੇ ਲਈ ਉਹ ਦੋਸ਼ੀ ਹੋ ਸਕਦੇ ਨੇ, ਤੁਸੀਂ ਉੱਥੇ ਉਹਨਾਂ ਨੂੰ ਅਰੈਸਟ ਵੀ ਕੀਤਾ, ਉੱਥੋਂ ਡਿਪੋਰਟ ਵੀ ਕੀਤਾ, ਪਰ ਤੁਸੀਂ ਉਹਨਾਂ ਨੂੰ ਕੈਦੀਆਂ ਤਰ੍ਹਾਂ ਇੱਥੇ ਪੰਜਾਬ 'ਚ ਉਤਾਰ ਕੇ ਨਹੀਂ ਜਾ ਸਕਦੇ ਸੀ। ਪੰਜਾਬ ਦੇ ਵਿੱਚ ਉਹਨਾਂ ਦੀ ਰਿਸਪੈਕਟ ਸੀ, ਇੱਜ਼ਤ ਸੀ। ਪੰਜਾਬ ਦੇ ਵਿੱਚੋਂ ਉਹ ਰੋਟੀ ਲਈ ਹੀ ਗਏ ਸੀ। ਪੰਜਾਬ ਦੇ ਵਿੱਚੋਂ ਜਦੋਂ ਉਹ ਗਏ ਸੀ, ਉਹਦੇ ਸਾਰੇ ਸਕੇ ਸੰਬੰਧੀਆਂ ਨੂੰ ਪਤਾ ਸੀ ਕਿ ਸਾਡਾ ਬੱਚਾ ਜਿਹੜਾ ਉਹ ਡੌਂਕੀ ਲਾ ਕੇ ਜਾ ਰਿਹਾ, ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾ ਰਿਹਾ ਹੈ ਨਾ। ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ ਇਹ ਵੀ ਪਤਾ ਸੀ ਕਿ ਸਾਡਾ ਬੱਚਾ ਉੱਥੇ ਜਾ ਕੇ ਕੋਈ ਗਲਤ ਕੰਮ ਨਹੀਂ ਕਰੂਗਾ, ਸਾਡਾ ਬੱਚਾ ਉੱਥੇ ਜਾ ਕੇ ਰੋਟੀ ਹੀ ਕਮਾਊਗਾ, ਠੀਕ ਹੈ। ਇਹ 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 ਗੱਲ ਇੱਧਰ ਸੀਗੀ। ਪਰ ਜਦੋਂ ਤੁਸੀਂ ਆਪਦੀ ਫੋਰਸ ਨਾਲ ਭੇਜਦੇ ਹੋ, ਤੁਸੀਂ ਜਿਹੜਾ ਜਹਾਜ਼ ਭੇਜਿਆ ਹਨਾ, ਉਹ ਵੀ ਫੌਜ ਵਾਲਾ ਜਹਾਜ਼ ਭੇਜਿਆ ਜੋ ਕਿ ਜਾਇਜ਼ ਨਹੀਂ ਸੀਗਾ, ਜੋ ਕਿ ਮਤਲਬ ਕਹਿ ਸਕਦੇ ਆਪਾਂ ਬਹੁਤ ਨਜਾਇਜ਼ ਸੀ। ਫਿਰ ਉਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਦੱਸਿਆ ਨਹੀਂ ਗਿਆ। ਜਦੋਂ ਅਰੈਸਟ ਪਈ ਹੈ ਤਾਂ ਜਿੰਨੀਆਂ ਵੀ ਇੰਟਰਵਿਊਆਂ ਆਈਆਂ, ਸਾਰਿਆਂ ਦਾ ਇਹੀ ਕਹਿਣਾ ਕਿ ਸਾਨੂੰ ਪਤਾ ਹੀ ਨਹੀਂ ਸੀ ਕਿ ਸਾਨੂੰ ਕੈਂਪ ਦੇ ਵਿੱਚ ਕਿਉਂ ਰੱਖਿਆ ਜਾ ਰਿਹਾ ਜਾਂ ਸਾਨੂੰ ਵਾਪਸ ਭੇਜ ਰਹੇ ਆ ਜਾਂ ਸਾਨੂੰ ਕਿੱਥੇ ਲਿਜਾ ਰਹੇ ਆ, ਹਨਾ। ਜਿਹੜੇ ਰਾਹ ਗਏ ਹੀ ਨਹੀਂ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਕਿ ਅੱਗੇ ਸਾਡੇ ਮੈਕਸੀਕੋ ਵਾਲੀ ਕੰਧ ਟੱਪਣ ਸਾਰ ਸਾਡੇ ਨਾਲ ਕੀ ਵਾਪਰਨਾ। ਸਭ ਤੋਂ ਵੱਡੀ ਗੱਲ ਤਾਂ ਐਡਾ ਵੱਡਾ ਖਤਰਾ ਲੋਕ ਮੁੱਲ ਪਤਾ ਨਹੀਂ ਕਿਵੇਂ ਲੈ ਲੈਂਦੇ ਆ। ਰਮਨ, ਮੈਂ ਮੈਂ ਕੱਲ ਹੀ ਇੱਕ ਇੰਟਰਵਿਊ ਕਰਕੇ ਆਈ ਹਾਂ, ਆਪਾਂ ਆਪਣੇ ਚੈਨਲ ਤੇ ਪੋਸਟ ਕਰਾਂਗੇ, ਤੇ ਉਹਦੇ ਵਿੱਚ ਵੀ ਉਹਨਾਂ ਨੇ ਨਾ ਏਜੰਟਾਂ ਦਾ ਕਾਲਾ ਸੱਚ ਦੱਸਿਆ। ਹੁਣ ਕਈ ਲੋਕ ਕਹਿ ਦਿੰਦੇ ਆ ਕਿ ਵੀ ਭਾਈ ਜਿਹੜੇ ਏਜੰਟ ਹੈ ਉਹਨਾਂ ਨੇ ਤਾਂ ਸਲਾਹ ਦੇਣੀ ਹੁੰਦੀ ਹੈ, ਤੁਸੀਂ ਆਪਦੇ ਦਿਮਾਗ ਨਾਲ ਚੱਲਣਾ ਹੁੰਦਾ, ਪਰ ਦਿਮਾਗ ਚੱਲਣ ਕਿੱਥੋਂ ਦਿੰਦੇ ਆ? ਜਿਹੜਾ ਬਿਜ਼ਨਸਮੈਨ ਬੰਦਾ ਹੁੰਦਾ, ਵਪਾਰੀ ਬੰਦਾ ਹੁੰਦਾ, ਉਹਦਾ ਦਿਮਾਗ ਹੈ ਜਿਹੜਾ, ਤੇ ਇੱਕ ਆਮ ਪਰਿਵਾਰ ਦੇ ਵਿੱਚ ਵਿਚਰਿਆ ਬੰਦਾ, ਉਹਦਾ ਦਿਮਾਗ ਹੁੰਦਾ, ਬਹੁਤ ਫਰਕ ਹੈ। ਇੱਕ ਸਿਰਫ ਸਿੰਪਲ ਪਰਿਵਾਰ ਚ ਪਿੰਡ ਚੋਂ ਨਿਕਲਿਆ ਬੰਦਾ ਤੇ ਇੱਕ ਜਿਹਨੇ ਇੱਕ ਬੰਦੇ ਨਾਲ ਨਹੀਂ ਹਜ਼ਾਰਾਂ ਬੰਦਿਆਂ ਨਾਲ ਚਾਲੀ ਚਾਲੀ ਲੱਖ ਦੀਆਂ ਠੱਗੀਆਂ ਮਾਰੀਆਂ, ਉਹ ਬੰਦੇ ਦਾ ਦਿਮਾਗ ਕਿੱਥੇ, ਮਤਲਬ ਉਹ ਲੁਟੇਰੇ ਡਾਕੂਆਂ ਦੇ ਧੱਕੇ ਚੜੇ ਹੁੰਦੇ ਆ। ਉਹ ਮਾਈਂਡ ਹੀ ਇਸ ਤਰੀਕੇ ਨਾਲ ਰਮਨ ਵਾਸ਼ ਕਰਦੇ ਆ ਕਿ ਬੰਦੇ ਨੂੰ ਸੋਝੀ ਨਹੀਂ ਰਹਿੰਦੀ ਕਿ ਅਸੀਂ ਕੀ ਚੰਗਾ ਕਰ ਰਹੇ ਹਾਂ ਤੇ ਕੀ ਮਾੜਾ ਕਰ ਰਹੇ ਹਾਂ। ਇਸ ਕਰਕੇ ਫਿਰ ਉਹਨਾਂ ਨੂੰ ਸੋਚਣ ਦਾ ਮੌਕਾ ਹੀ ਨਹੀਂ ਮਿਲਦਾ। ਇੱਕ ਮੁੰਡੇ ਨੇ ਮੈਨੂੰ ਦੱਸਿਆ ਕਿ ਜਦੋਂ ਅਸੀਂ ਮਲੇਸ਼ੀਆ ਗਏ ਆ, ਹਾਲਾਂਕਿ ਉਹ ਟੂਰਿਸਟ ਵੀਜ਼ੇ ਤੇ ਗਏ ਸੀ, ਤੇ ਕਹਿੰਦਾ ਸਾਨੂੰ ਭੇਜਣ ਤੋਂ ਪਹਿਲਾਂ, ਯਾਨੀ ਕਿ ਇੱਕ ਦਿਨ ਪਹਿਲਾਂ, ਉਸੇ ਏਜੰਟ ਨੇ ਇੰਨਾ ਚੰਗੀ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਘੁਮਾਇਆ, ਫਿਲਮਾਂ ਦਿਖਾਈਆਂ, ਸਾਨੂੰ ਰਹਿਣ ਲਈ ਫਾਈਵ ਸਟਾਰ ਹੋਟਲ ਮੁਹੱਈਆ ਕਰਵਾ ਕੇ ਦਿੱਤੇ, ਤਰ੍ਹਾਂ ਤਰ੍ਹਾਂ ਦੀਆਂ ਮਤਲਬ ਸਾਨੂੰ ਆਫਰਾਂ ਵੀ ਕੀਤੀਆਂ, ਹਨਾ, ਤੇ ਜਿਨ੍ਹਾਂ 'ਚ ਕੁੜੀਆਂ ਵੀ ਸੀ, ਹਨਾ, ਵੀ ਕੁੜੀਆਂ ਤੱਕ ਦੀਆਂ ਆਫਰਾਂ ਇਹ ਏਜੰਟ ਜਿਹੜੇ ਬੰਦੇ ਨੂੰ ਠੱਗਿਆ ਹੁੰਦਾ ਉਹਨੂੰ ਕਰਦੇ ਨੇ। ਤੇ ਉਹ ਕਹਿੰਦਾ ਵੀ ਸਾਨੂੰ ਉਸ ਦਿਨ ਇੱਦਾਂ ਲੱਗ ਰਿਹਾ ਸੀ ਕਿ ਅਸੀਂ ਸਾਰੀ ਦੁਨੀਆ ਦੇ ਰਾਜੇ ਹਾਂ।
ਹਨਾ, ਵੀ ਸਾਰਾ ਕੁਝ ਅਸੀਂ ਖਰੀਦ ਲਿਆ। ਇੱਕ ਏਜੰਟ ਨੇ ਇੱਕ ਬੰਦੇ ਤੋਂ ਜੇ ਚਾਲੀ ਲੱਖ ਰੁਪਇਆ ਲਿਆ ਹੋਊਗਾ ਤੇ ਜੇ ਉਹ ਉਹਦੇ ਤੇ ਦਸ ਹਜ਼ਾਰ ਰੁਪਇਆ ਇੱਕ ਦਿਨ ਲਾ ਵੀ ਦੇਊਗਾ ਤੇ ਉਹਨੂੰ ਕੋਈ ਫਰਕ ਨਹੀਂ ਪਊਗਾ, ਨਾਲੇ ਤਾਂ ਉਹ ਚੰਗਾ ਬਣ ਜਾਊਗਾ, ਠੀਕ ਹੈ, ਵੀ ਉਹ ਜਦੋਂ ਬੱਚਾ ਘਰੇ ਫੋਨ ਤੇ ਗੱਲ ਕਰੂਗਾ ਕਿ ਹਾਂ ਮੈਨੂੰ ਏਜੰਟ ਛੱਡਣ ਗਿਆ, ਖੁਦ ਉਹਨੇ ਮੈਨੂੰ ਜਹਾਜ਼ ਚੜਾਇਆ, ਉਧਰੋਂ ਉਹਦੇ ਸਾਥੀ ਨੇ ਮੈਨੂੰ ਰਿਸੀਵ ਵੀ ਇੱਕ ਵਾਰ ਕਰ ਲਿਆ। ਇੱਕ ਵਾਰ ਜਦੋਂ ਉਹਨੇ ਸਿਫਤ ਕਰਤੀ ਤੇ ਘਰ ਦੇ ਇੱਕ ਵਾਰ ਸੰਤੁਸ਼ਟ ਹੋ ਜਾਣਗੇ ਵੀ ਅਸੀਂ ਜਿਹੜੇ ਏਜੰਟ ਦੇ ਥਰੂ ਪੈਸੇ ਦਿੱਤੇ ਆ ਜਾਂ ਏਜੰਟ ਦੇ ਥਰੂ ਬੰਦਾ ਪਹੁੰਚਾਇਆ ਭੇਜਿਆ ਹਨਾ, ਉਹ ਤੇ ਬੰਦਾ ਹੀ ਬੜਾ ਚੰਗਾ। ਫੈਮਲੀਆਂ ਨਾਲ ਮਿਲਾਉਂਦੇ ਆ, ਛੋਟੇ ਛੋਟੇ ਅੱਠ ਅੱਠ ਦਸ ਦਸ ਸਾਲ ਦੇ ਬੱਚੇ ਵੀ ਇਹਨਾਂ ਦੇ ਨਾ ਐ ਮੁੰਨਦੇ ਆ, ਭੇਡਾਂ ਵਾਂਗੂ ਮੁੰਨ ਦਿੰਦੇ ਆ ਬੰਦੇ ਨੂੰ ਫੜ ਕੇ। ਉਹ ਵੀ ਮਤਲਬ ਇਦਾਂ ਟਰੀਟ ਕਰਦੇ ਆ ਕਿ ਉਹ ਪਿਓ ਨੇ ਚਾਲੀ ਲੱਖ ਦੀ ਠੱਗੀ ਮਾਰੀ ਹੁੰਦੀ ਆ ਤੇ ਜਵਾਕਾਂ ਨੂੰ ਫਿਰ ਹਾਂਜੀ ਕਹਿੰਦਿਆਂ ਦਾ ਕਿਹੜਾ ਜ਼ੋਰ ਲੱਗਦਾ, ਠੀਕ ਹੈ। ਬੱਚੇ ਵੀ ਫਿਰ ਇਦਾਂ ਟਰੀਟ ਕਰਦੇ ਆ ਵੀ ਜਿੱਦਾਂ ਛੋਟਾ ਭਾਈ ਹੀ, ਹੀ ਦੀ ਹੀ ਡੋਂਕੀ ਲਵਾ ਰਹੇ ਹੋਣ, ਮਹਿਸੂਸ ਹੀ ਨਹੀਂ ਹੋਣ ਦਿੰਦੇ ਜੀ ਉਹ ਕਿ ਤੁਸੀਂ ਗਲਤ ਰਾਹੇ ਜਾ ਰਹੇ ਹੋ। ਉੱਥੇ ਇਹ ਥੋੜੀ ਕਿਹਾ ਜਾਂਦਾ ਕਿ ਰਸਤੇ ਦੇ ਵਿੱਚ ਇੱਕ ਆਫਿਸ ਦੇ ਵਿੱਚ ਜਦੋਂ ਵੀ ਕੋਈ ਏਜੰਟ ਤੁਹਾਡਾ ਵੀਜ਼ਾ ਲਾਉਣ ਲਈ ਤੁਹਾਨੂੰ ਸੱਦਦਾ, ਤੁਹਾਡੇ ਤੋਂ ਪੈਸੇ ਲੈਣੇ ਆ ਜਿਹਨੇ, ਉਹ ਕਦੇ ਇਹ ਨਹੀਂ ਕਹੂਗਾ ਕਿ ਤੁਹਾਡੀ ਜਾਨ ਨੂੰ ਰਸਤੇ ਦੇ ਵਿੱਚ ਖਤਰਾ ਹੈ, ਤੁਹਾਡੇ ਨਾਲ ਕੁਝ ਵੀ ਹੋ ਸਕਦਾ ਹੈ, ਤੁਹਾਨੂੰ ਆਹ ਜੰਗਲ ਲੰਘਣੇ ਪੈਣਗੇ, ਤੁਹਾਨੂੰ ਆਹ ਸਮੁੰਦਰਾਂ ਦੇ ਵਿੱਚ ਦੀ ਜਿਹੜਾ ਪੈਂਡਾ ਹੈ ਤੈਅ ਕਰਨਾ ਪਊਗਾ, ਇੰਨੇ ਕਿਲੋਮੀਟਰ ਤੁਸੀਂ ਪੈਦਲ ਜਾਣਾ ਹੈ, ਇਹੋ ਜਿਹਾ ਜੰਗਲ ਹੋਊਗਾ, ਇੰਨਾ ਖਤਰਨਾਕ ਜੰਗਲ ਹੋਊਗਾ, ਪੈਂਤੀ ਫੁੱਟੀ ਕੰਧ ਹੋਊਗੀ ਜਿਹੜੀ ਤੁਸੀਂ ਟੱਪਣੀ ਹੈ ਤੇ ਗਾਂਹ ਤੁਹਾਨੂੰ ਉਤਰਨ ਸਾਰ ਅਰੈਸਟ ਕੀਤਾ ਜਾਊਗਾ, ਫਿਰ ਤੁਹਾਡੇ ਨਾਲ ਉੱਥੇ ਤੁਹਾਨੂੰ ਪਤਾ ਨਹੀਂ ਥਾਣੇ ਦੇ ਵਿੱਚ ਕਿੰਨੇ ਦਿਨ ਰੱਖਣ ਨਾ ਰੱਖਣ ਜਾਂ ਉੱਥੋਂ ਤੁਹਾਨੂੰ ਪੁੱਠਾ ਹੀ ਭੇਜ ਦੇਣ। ਇਹਦੇ ਬਾਰੇ ਏਜੰਟਾਂ ਨੂੰ ਕੁਛ ਨਹੀਂ ਪਤਾ, ਕਿਉਂਕਿ ਏਜੰਟ ਦਾ ਕਿਹੜਾ trump ਮਾਮੇ ਦਾ ਮੁੰਡਾ ਲੱਗਦਾ ਵੀ ਜਿਹੜਾ ਉਹਨਾਂ ਨੂੰ ਮੈਸੇਜ ਆਉਂਦੇ ਆ ਰੋਜ਼, ਜਾਂ ਇਹਨਾਂ ਨੇ ਏਜੰਟਾਂ ਨੇ ਵੀ ਉਹ ਸਾਰਾ ਪੈਸਾ ਚਾਲੀ ਲੱਖ ਦੇ ਵਿੱਚੋਂ ਅੱਧੋ ਅੱਧ ਪਰਲੇ ਪਾਸੇ ਵਾਲੇ ਏਜੰਟ ਨਾਲ ਕਰ ਲਈ ਹੋਊਗੀ ਹਨਾ, ਸਾਂਢ ਗਾਂਢ। ਹੋਰ ਕਿਤੇ ਇਹਨਾਂ ਨੇ trump ਨੂੰ ਥੋੜੀ ਗੂਗਲ ਪੇ ਕੀਤੇ ਆ ਵੀ ਲੈ ਭਾਈ ਅਸੀਂ ਬੰਦੇ ਭੇਜਣ ਲੱਗੇ ਆ ਤੇ ਸਾਡੇ ਨਾਲ ਡਿਪੋਰਟ ਕਰੀ। ਉਹਨੇ ਆਪਦੇ ਰੂਲ ਦੇ ਹਿਸਾਬ ਨਾਲ ਚੱਲਣਾ, ਅਗਲੇ ਨੇ ਆਪਦੀ ਕੰਟਰੀ ਦੇ ਹਿਸਾਬ ਨਾਲ ਚੱਲਣਾ, ਠੀਕ ਹੈ। ਤੇ ਇਹ ਗੱਲਾਂ ਜੇ ਏਜੰਟ ਕਹਿ ਦੇਣ ਤੇ ਮੈਂ ਸ਼ਰਤ ਲਾ ਕੇ ਕਹਿੰਦੀ ਆ ਵੀ ਜਿਹੜੇ ਟੇਬਲ ਤੇ ਤੁਸੀਂ ਪੈਸੇ ਰਖਵਾਏ ਆ ਉਸ ਟੇਬਲ ਦੇ ਉੱਤੇ ਕੋਈ ਵੀ ਬੰਦਾ ਤੁਹਾਡੇ ਨਾਲ ਡੀਲ ਕਰਕੇ ਜਿਹੜਾ ਇਹ ਇਹ ਰਸਤਾ ਚੁਣ ਲੇ, ਕਦੇ ਨਹੀਂ ਚੁਣੂਗਾ, ਉਹਨੂੰ ਲੋੜ ਹੀ ਨਹੀਂ ਹੈਗੀ ਇਹ ਰਸਤਾ ਚੁਣਨ ਦੀ, ਪਰ ਦੱਸਿਆ ਨਹੀਂ ਜਾਂਦਾ। ਤੁਸੀਂ ਫਲਾਈਟ ਜ਼ਰੀਏ ਜਾਓਗੇ ਸਰ, ਸਾਡੇ ਬੰਦੇ ਤੁਹਾਨੂੰ ਰਿਸੀਵ ਕਰਨਗੇ, ਤੁਹਾਡੇ ਲਈ ਉੱਥੇ ਰਹਿਣ ਦਾ ਪ੍ਰਬੰਧ ਹੋਊਗਾ, ਤੁਹਾਨੂੰ ਨੌਕਰਾਨੀਆਂ ਮਿਲਣਗੀਆਂ। ਇਹੋ ਜਿਹੇ ਝੂਠੇ ਸੁਪਨੇ ਦਿਖਾਉਂਦੇ ਆ ਵੀ ਬੰਦੇ ਨੂੰ ਮਹਾਰਾਜੇ ਵਾਲੀ ਫੀਲਿੰਗ ਆਉਣ ਲੱਗ ਜਾਂਦੀ ਹੈ ਵੀ ਅਸੀਂ ਤਾਂ ਖਣੀ ਉਤਰਨ ਸਾਰ ਹੀ ਚਾਲੀ ਲੱਖ ਲਾ ਕੇ ਮਹਾਰਾਜੇ ਬਣ ਜਾਂਗੇ। ਤੇ ਫਿਰ ਕਿਹੜਾ ਬੰਦਾ ਹੈ ਜਿਹੜਾ ਰਿਸਕ ਨਹੀਂ ਲਊਗਾ? ਕਿਹੜਾ ਬੰਦਾ ਹੈ ਜਿਹੜਾ ਆਪਦਾ ਘਰ ਗਿਰਵੀ ਰੱਖੂ ਨਹੀਂ ਰੱਖੂਗਾ, ਜਾਂ ਆਪਦੀ ਜ਼ਮੀਨ ਗਹਿਣੇ ਨਹੀਂ ਰੱਖੂਗਾ ਜਾਂ ਵੇਚੂਗਾ ਨਹੀਂ? ਹਰੇਕ ਬੰਦਾ ਕਰਜ਼ਾ ਚੁੱਕ ਕੇ ਇਹੋ ਜਿਹਾ ਸੁੱਖ ਖਰੀਦਣ ਲਈ ਤਿਆਰ ਹੋਊਗਾ। ਪਰ ਰੌਲਾ ਇਹ ਹੈ ਕਿ ਗੁੰਮਰਾਹ ਕਰਨ ਵਾਲਾ ਗੁੰਮਰਾਹ ਹੋਣ ਵਾਲੇ ਨਾਲੋਂ ਜ਼ਿਆਦਾ ਵੱਡਾ ਗੁਨੇਗਾਰ ਹੁੰਦਾ। ਪਰ ਅਸੀਂ ਹਮੇਸ਼ਾ ਬੇਵਕੂਫ ਬਣਨ ਵਾਲੇ ਨੂੰ ਟਾਰਗੇਟ ਕਰਦੇ ਹਾਂ ਕਿ ਤੁਸੀਂ ਬੇਵਕੂਫ ਬਣੇ, ਤੁਸੀਂ ਬੁੱਧੂ ਸੀ ਤਾਂ ਬਣੇ। ਨਹੀਂ, ਜਦ ਕਿ ਟਾਰਗੇਟ ਬੇਵਕੂਫ ਬਣਾਉਣ ਵਾਲੇ ਨੂੰ ਕਰਨਾ ਚਾਹੀਦਾ ਹੈ। ਕਾਰਵਾਈ ਹੈ ਜਿਹੜੀ ਉਹ ਏਜੰਟਾਂ ਤੇ ਹੋਣੀ ਚਾਹੀਦੀ ਹੈ। ਹੁਣ ਜੇ ਇੱਕ ਸੌ ਚਾਰ ਮੁੜ ਕੇ ਆਏ ਆ, ਤੇ ਇੱਕ ਸੌ ਚਾਰ ਦਾ ਤੁਸੀਂ ਹਿਸਾਬ ਲਾਓ, ਚਾਲੀ ਚਾਲੀ ਲੱਖ ਰੁਪਇਆਂ ਦੇ ਨਾਲ ਕਿੰਨਾ ਪੈਸਾ ਜਿਹੜਾ ਉਹ ਏਜੰਟਾਂ ਨੇ ਮਿਲਾਇਆ
ਗਗਨ, ਮੈਂ ਨਾ ਤੁਹਾਨੂੰ ਥੋੜਾ ਜਿਹਾ ਰੋਕਣਾ ਚਾਹੂੰਗਾ। ਮੈਂ ਤੁਹਾਨੂੰ ਦੱਸ ਦਿੰਦਾ ਕਿ ਪਿਛਲੇ ਕੁਝ ਸਮੇਂ ਦੇ ਮੈਂ ਤੁਹਾਨੂੰ ਅੰਕੜੇ ਦੱਸਦਾ। ਦੋ ਹਜ਼ਾਰ ਨੌ ਤੋਂ ਲੈ ਕੇ ਹੁਣ ਤੱਕ ਨਾ ਪੰਦਰਾਂ ਹਜ਼ਾਰ ਛੇ ਸੌ ਬਵੰਜਾ ਭਾਰਤੀ ਜਿਹੜੇ ਉਹ ਡਿਪੋਰਟ ਹੋਏ ਨੇ ਦੋ ਹਜ਼ਾਰ ਨੌ ਤੋਂ ਲੈ ਕੇ, ਤੇ ਸਭ ਤੋਂ ਵੱਧ ਜਿਹੜੇ ਭਾਰਤੀ ਸੀਗੇ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਡਿਪੋਰਟ ਹੋਏ ਸੀਗੇ, ਦੋ ਹਜ਼ਾਰ ਪਲੱਸ ਜਿਹੜੀ ਉਹਨਾਂ ਦੀ ਗਿਣਤੀ ਸੀਗੀ।
ਜੀ।
ਮਤਲਬ ਹੁਣ ਦੋ ਤੇ ਹੁਣ ਪਿੱਛੇ ਜੇ ਪੰਜ ਜਨਵਰੀ ਨੂੰ ਇੱਕ ਸੌ ਚਾਰ ਭਾਰਤੀ, ਮਤਲਬ ਟੋਟਲ ਜਿਹੜੇ ਡਿਪੋਰਟ ਹੋਏ ਭਾਰਤੀਆਂ ਦੀ ਗਿਣਤੀ ਹੋ ਗਈ ਪੰਦਰਾਂ ਹਜ਼ਾਰ ਛੇ ਸੌ ਬਵੰਜਾ।
ਹੂੰ
ਹੁਣ ਸਵਾਲ ਇਹ ਹੈ ਕਿ ਇੱਕ ਸੌ ਚਾਰ ਭਾਰਤੀ ਜਿਹੜੇ ਡਿਪੋਰਟ ਹੋਏ ਨੇ ਇਹ ਚਰਚਾ ਦੇ ਵਿੱਚ ਨੇ, ਉਹਦਾ ਕਾਰਨ ਇਹ ਹੈ ਕਿ ਇਹਨਾਂ ਨੂੰ ਬੜੇ ਗਲਤ ਤਰੀਕੇ ਦੇ ਨਾਲ ਇੱਥੇ ਲਿਆਂਦਾ ਗਿਆ, ਬੇੜੀਆਂ ਦੇ ਵਿੱਚ।
ਇੱਕ ਗੱਲ ਹੋਰ ਵੀ ਹੈ ਕਿ ਜਦੋਂ ਦੋ ਹਜ਼ਾਰ ਉੱਨੀ ਚ ਦੋ ਹਜ਼ਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ ਤਾਂ ਉਦੋਂ ਇਹ ਮੁੱਦਾ ਇੰਨਾ ਹਾਈਲਾਈਟ ਨਹੀਂ ਹੋਇਆ ਸੀ, ਉਦੋਂ ਇਹ ਮੁੱਦਾ ਮੀਡੀਆ ਨੇ ਇੰਨਾ ਨਹੀਂ ਚੱਕਿਆ ਸੀ, ਲੋਕ ਸਾਹਮਣੇ ਨਹੀਂ ਆਏ ਸੀ। ਤੇ ਨਾਲ ਹੀ ਜਿਹੜੀ ਤੁਸੀਂ ਗੱਲ ਕੀਤੀ ਕਿ ਇਹ ਹਾਈਲਾਈਟ ਕਿਉਂ ਹੋਇਆ, ਇਹ ਹਾਈਲਾਈਟ ਇਸ ਕਰਕੇ ਵੀ ਹੋਇਆ ਕਿ ਭਾਈ ਇਹਨਾਂ ਨੂੰ ਜਿਹੜਾ ਲਿਆਉਣ ਦਾ ਤਰੀਕਾ ਸੀ ਉਹ ਬਹੁਤ ਗਲਤ ਸੀ। ਠੀਕ ਹੈ, ਕੋਲੰਬੀਆ ਨੂੰ ਸਭ ਤੋਂ ਗਰੀਬ ਦੇਸ਼ ਮੰਨਿਆ ਜਾਂਦਾ ਹੈ, ਪਰ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਫਿਰ ਵੀ ਜੁਰਤ ਦਿਖਾਈ, ਉਹਨੇ ਆਪਣਾ ਜਹਾਜ਼ ਭੇਜਿਆ ਸੀ ਆਪਣੇ ਦੇਸ਼ ਦੇ ਵਾਸੀਆਂ ਨੂੰ ਵਤਨ ਵਾਪਸ ਕਰਵਾਉਣ ਲਈ। ਤੇ ਸਾਡੇ ਜਿਹੜੀ ਭਾਰਤ ਸਰਕਾਰ ਹੈ, ਕੀ ਇਹ ਮਰੀ ਹੋਈ ਸੀ, ਕੀ ਇਹ ਬੋਲੀ ਹੋਈ ਹੋਈ ਸੀ? ਇਹਨਾਂ ਦੇ ਤਾਂ ਯਾਰਾਨੇ ਹੀ trump ਨਾਲ ਬਹੁਤ ਜ਼ਿਆਦਾ ਗੂੜੇ ਸੀ। ਹਰ ਤਸਵੀਰ ਦੇ ਵਿੱਚ ਮੋਦੀ ਸਾਹਿਬ ਦੇ ਨਾਲ trump ਹੁੰਦਾ ਹੈ, ਤੇ ਕੀ ਇੱਕ ਮੈਸੇਜ ਵੀ ਨਹੀਂ ਆਇਆ? ਮੈਸੇਜ ਵੀ ਆਏ ਨੇ, ਇਹਨਾਂ ਨੂੰ ਜਾਣਕਾਰੀ ਵੀ ਸੀ, ਸੁਰੱਖਿਆ ਫੋਰਸ ਵੀ ਏਅਰਪੋਰਟਾਂ ਤੇ ਪਹੁੰਚੀ, ਪਰ ਮੋਦੀ ਸਾਹਿਬ ਖੁਦ ਨਹੀਂ ਪਹੁੰਚੇ। ਠੀਕ ਹੈ, ਮੋਦੀ ਸਾਹਿਬ ਖੁਦ ਨਹੀਂ ਪਹੁੰਚੇ, ਇਹਨਾਂ ਦਾ ਕੋਈ ਲੈਟਰ ਨਹੀਂ ਪਹੁੰਚਿਆ ਕਿ ਸਾਡੇ ਬੰਦੇ ਬਈ ਇਸ ਤਰੀਕੇ ਬੇਇੱਜ਼ਤ ਕਰਕੇ ਨਾ ਭੇਜੇ ਜਾਣ। ਠੀਕ ਹੈ, ਤੁਸੀਂ ਆਪਣੇ ਦੇਸ਼ 'ਚ ਨਹੀਂ ਰੱਖਣੇ, ਪਰ ਸਾਨੂੰ ਸਾਡੇ ਦੇਸ਼ ਦੇ ਵਾਸੀਆਂ ਦੀ ਲੋੜ ਹੈ। ਕਿਸੇ ਵੀ ਤਰ੍ਹਾਂ ਦੇ ਕ੍ਰਿਮੀਨਲ ਨਹੀਂ ਹੈਗੇ ਇਹ, ਕਿਸੇ ਵੀ ਤਰ੍ਹਾਂ ਦਾ ਕੋਈ ਕ੍ਰਾਈਮ ਕਰਕੇ ਨਹੀਂ ਇੰਡੀਆ ਤੋਂ ਗਏ ਹੈਗੇ, ਤੇ ਅਸੀਂ ਇਹਨਾਂ ਤੋਂ ਇੱਥੇ ਕੰਮ ਕਰਾਵਾਂਗੇ, ਅਸੀਂ ਇਹਨਾਂ ਨੂੰ ਰੁਜ਼ਗਾਰ ਦੇਵਾਂਗੇ। ਇਹਨਾਂ ਦੇ ਲਈ ਨੌਕਰੀਆਂ ਲੈ ਕੇ ਖੜੇ ਹੋਣਾ ਚਾਹੀਦਾ ਸੀ ਸਾਡੇ ਸਾਡੀ ਭਾਰਤ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹਨਾਂ ਨੂੰ ਰਿਸੀਵ ਕਰਨਾ ਚਾਹੀਦਾ ਸੀ, ਮਹਿਫੂਜ਼ ਇਹਨਾਂ ਨੂੰ ਘਰਾਂ 'ਚ ਪਹੁੰਚਾਉਣਾ ਚਾਹੀਦਾ ਸੀ, ਪਰ ਅਜਿਹਾ ਨਹੀਂ ਹੋਇਆ, ਅਜਿਹਾ ਨਹੀਂ ਹੋਇਆ। ਸਾਡੇ ਰੁੱਸੇ ਸੱਜਣ ਘਰ ਆਏ, ਅਸੀਂ ਗਲ ਲਾਉਣਾ ਜ਼ਰੂਰੀ ਨਹੀਂ ਸਮਝਿਆ। ਅਸੀਂ ਤਾਨੇ ਮਿਹਣਿਆਂ ਵਾਲੇ ਲੋਕ ਹਾਂ, ਸਾਨੂੰ ਤੇ ਟਾਰਗੇਟ ਕਰਨਾ ਆਉਂਦਾ, ਠੀਕ ਹੈ। ਤੇ ਖੁਦਾ ਨਾ ਕਰੇ ਕਿ ਇਹਨਾਂ ਦੇ ਵਿੱਚੋਂ ਕੱਲ ਨੂੰ ਕੋਈ ਅਣਹੋਣੀ ਹੋ ਜਾਂਦੀ ਹੈ ਤੇ ਫਿਰ ਅਸੀਂ ਸਾਰੇ ਵਾਹਿਗੁਰੂ ਆਰ ਆਈ ਪੀ ਲਿਖਣ ਵਾਲੇ ਬੰਦੇ ਆ। ਠੀਕ ਹੈ, ਸਾਡਾ ਜ਼ੋਰ ਸਾਰਾ ਕਮੈਂਟਾਂ ਤੇ ਲੱਗਿਆ ਹੋਇਆ। ਕਿਸੇ ਨੇ ਮੋਦੀ ਨੂੰ ਇਹ ਸਵਾਲ ਨਹੀਂ ਕੀਤਾ, ਕੇਂਦਰ ਸਰਕਾਰ ਨੂੰ ਇਹ ਸਵਾਲ ਨਹੀਂ ਕੀਤਾ ਕਿ ਭਾਈ ਇਹ ਬੰਦੇ ਜਿਹੜੇ ਆਏ ਆ, ਇਹਨਾਂ ਦਾ ਕੋਈ ਰੋਜ਼ਗਾਰ ਦਾ ਹੱਲ ਕਰੋ, ਇਹਨਾਂ ਦਾ ਇੰਨਾ ਪੈਸਾ ਬਰਬਾਦ ਹੋਇਆ। ਤੀਹ ਤਾਂ ਬੰਦੇ ਆ ਪੰਜਾਬ ਦੇ ਵਿੱਚ, ਚਲੋ ਪੂਰੇ ਭਾਰਤ ਦੀ ਜੇ ਗੱਲ ਕਰੀਏ ਇੱਕ ਸੌ ਚਾਰ ਹੈ, ਇੱਕ ਸੌ ਚਾਰ ਬੰਦਿਆਂ ਦਾ ਜਿਹੜਾ ਨੁਕਸਾਨ ਹੋਇਆ ਨਾ ਬਾਹਲਾ ਤੇ ਅੱਧਾ ਤੇ ਉਹਨਾਂ ਨੂੰ ਦਿੱਤਾ ਜਾਵੇ ਨਾ, ਤਾਂ ਕਿ ਉਹ ਇੱਥੇ ਕੋਈ ਆਪਦਾ ਬਿਜ਼ਨਸ ਸਟਾਰਟ ਕਰ ਸਕਣ। ਬਿਜ਼ਨਸ ਸਟਾਰਟ ਤਾਂ ਉਹ ਬਾਅਦ ਚ ਕਰਨਗੇ, ਪਹਿਲੀ ਗੱਲ ਤਾਂ ਉਹ ਉਹਨਾਂ ਨੇ ਹਜੇ ਕਰਜ਼ਾ ਹੀ ਉਤਾਰਨਾ ਹੈ।
ਕਈ ਲੋਕ ਨਾ ਇਹ ਸਵਾਲ ਕਰਦੇ ਨੇ ਗਗਨ, ਕਿ ਉਹ ਕਹਿੰਦੇ ਨੇ ਕਿ ਸਰਕਾਰ ਉਹਨਾਂ ਦੀ ਮਦਦ ਕਿਉਂ ਕਰੇ, ਉਹਨਾਂ ਨੇ ਕਿਹੜੇ ਬਹੁਤ ਬਹਾਦਰੀ ਵਾਲਾ ਕੰਮ ਕੀਤਾ ਹੈ, ਕਿਸੇ ਦੇਸ਼ ਦੇ ਵਿੱਚ ਉਹ ਗਲਤ ਤਰੀਕੇ ਦੇ ਨਾਲ ਵੜਨ ਲੱਗੇ ਸੀਗੇ। ਲੋਕ ਇਹ ਸਵਾਲ ਕਰਦੇ ਨੇ, ਭਾਵੇਂ ਕਮੈਂਟਾਂ ਦੀ ਗੱਲ ਕਰ ਲਈਏ, ਭਾਵੇਂ ਕਿਸੇ ਨੇ ਵੀਡੀਓ ਜਾਰੀ ਕਰਕੇ ਗੱਲਾਂ ਕਹੀਆਂ ਹੋਣ, ਹਰ ਤਰ੍ਹਾਂ ਦੇ ਲੋਕ ਸਵਾਲ ਕਰਦੇ ਨੇ। ਲੋਕ ਕਹਿੰਦੇ ਨੇ ਕਿ ਉਹਨਾਂ ਨੇ ਕਿਹੜਾ ਬਹਾਦਰੀ ਦਾ ਕੰਮ ਕੀਤਾ ਜਿਹੜਾ ਸਰਕਾਰ ਉਹਨਾਂ ਦਾ।
ਤੇ ਫਿਰ ਤੇ ਫਿਰ ਇਹਦਾ ਇਹਦਾ ਜਵਾਬ ਇਹ ਹੈ ਰਮਨ ਕਿ ਜਿਹੜੇ ਫਿਰ ਪੰਜਾਬ ਦੇ ਵਿੱਚ ਪ੍ਰਵਾਸੀ ਆਉਂਦੇ ਆ, ਚਾਹੇ ਯੂਪੀ ਤੋਂ ਆਉਂਦੇ ਆ, ਚਾਹੇ ਬਿਹਾਰ ਤੋਂ ਆਉਂਦੇ ਆ, ਫਿਰ ਉਹਨਾਂ ਨੂੰ ਕਿਉਂ ਪੰਜਾਬ ਸਰਕਾਰ ਸਹੂਲਤਾਂ ਦਿੰਦੀ ਹੈ? ਫਿਰ ਵੱਡਾ ਸਵਾਲ ਇਹ ਵੀ ਹੈ ਨਾ, ਪੰਜਾਬ ਦੇ ਵਾਸੀਆਂ ਨੂੰ ਪਿੱਛੇ ਕਰਕੇ ਉਹਨਾਂ ਨੂੰ ਜਿਹੜੇ ਆ ਰਾਸ਼ਨ ਕਾਰਡ ਦਿੱਤੇ ਜਾਂਦੇ ਆ, ਉਹਨਾਂ ਦੀਆਂ ਵੋਟਾਂ ਬਣਾਈਆਂ ਜਾਂਦੀਆਂ ਨੇ। ਹਰੇਕ ਪੰਜਾਬ ਦੇ ਵਿੱਚ ਜਿਹੜੀ ਸਹੂਲਤ ਇੱਕ ਪੰਜਾਬੀ ਨੂੰ ਮਿਲਦੀ ਹੈ, ਉਹਨਾਂ ਪ੍ਰਵਾਸੀਆਂ ਨੂੰ ਉਹਨਾਂ ਨਾਲੋਂ ਵੀ ਪਹਿਲਾਂ ਮਿਲਦੀ ਹੈ, ਠੀਕ ਹੈ। ਹਾਲਾਂਕਿ ਪੰਜਾਬ ਦੇ ਵਿੱਚ ਪੰਜਾਬ ਦੇ ਜੰਮੇ ਦੀ ਜਾਂ ਕਿਸੇ ਪੰਜਾਬੀ ਦੀ ਦੇ ਕੋਲ ਉਹ ਸਹੂਲਤ ਨਹੀਂ ਹੈਗੀ ਕਿ ਜਿਹੜੀ ਇੱਕ ਪ੍ਰਵਾਸੀ ਨੂੰ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਨਾ ਕੋਈ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਗੈਰ ਕਾਨੂੰਨੀ ਤਰੀਕੇ ਨਾਲ। ਕੀ ਉਹ ਇੱਥੇ ਗੈਰ ਕਾਨੂੰਨੀ ਛੱਡੋ, ਸਾਡੇ ਧਰਮ ਦੇ ਉੱਤੇ ਹਮਲਾ ਤੱਕ ਕਰਕੇ ਆਸਾਨੀ ਨਾਲ ਚਲੇ ਜਾਂਦੇ ਆ, ਤੇ ਸਾਨੂੰ ਅਧਿਕਾਰ ਹੀ ਨਹੀਂ ਕਿ ਅਸੀਂ ਉਹਨਾਂ ਦੇ ਉੱਤੇ ਸਵਾਲ ਹੀ ਕਰ ਸਕੀਏ। ਸਾਨੂੰ ਕੋਈ ਅਧਿਕਾਰ ਨਹੀਂ ਕਿ ਅਸੀਂ ਉਹਨਾਂ ਦੇ ਉੱਤੇ ਸਵਾਲ ਹੀ ਕਰ ਸਕੀਏ, ਠੀਕ ਹੈ। ਫਿਰ ਜੇ ਜ਼ਿਆਦਾ ਪਰਸਨਲ ਬੋਲੀਏ ਤੇ ਫਿਰ ਇਹਨਾਂ ਨੂੰ ਜ਼ਿਆਦਾ ਗੁੱਸਾ ਆਉਂਦਾ ਹੈ। ਤੇ ਪਰ ਉਹ ਇੱਕ ਗੱਲ ਸੋਚਣ ਵਾਲੀ ਹੈ, ਫਿਰ ਸਾਨੂੰ ਵੀ ਤੇ ਪ੍ਰਵਾਸੀਆਂ ਤੋਂ ਕਿੱਦਣ ਦੀ ਤਕਲੀਫ ਆ, ਸਾਡੀ ਤਕਲੀਫ ਵੱਲ ਤਾਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਅਸੀਂ ਤਾਂ ਕਿੱਦਣ ਦੇ ਕਹਿ ਰਹੇ ਹਾਂ ਕਿ ਬਈ ਸਾਨੂੰ ਪ੍ਰਵਾਸੀਆਂ ਤੋਂ ਖਤਰਾ ਏ, ਸਾਡੀਆਂ ਧੀਆਂ ਭੈਣਾਂ ਮਹਿਫੂਜ਼ ਨਹੀਂ ਹੈਗੀਆਂ, ਸਾਡੇ ਜਿਹੜਾ ਕਾਰੋਬਾਰ ਦੇ ਵਿੱਚ ਡਿੱਕੇ ਲੱਗ ਰਹੇ ਆ, ਸਾਡਾ ਸੱਭਿਆਚਾਰ ਬਦਲ ਰਿਹਾ ਹੈ, ਸਾਡੀ ਬੋਲੀ ਬਦਲ ਰਹੀ ਹੈ, ਠੀਕ ਹੈ ਜੀ। ਸਾਡੀਆਂ ਨੌਕਰੀਆਂ ਇਹ ਖਾ ਗਏ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਇੱਥੇ ਸੁਰੱਖਿਅਤ ਹੈਗਾ, ਠੀਕ ਹੈ। ਬਾਣੇ ਪਾ ਪਾ ਕੇ ਲੁੱਟਾਂ ਖੋਹਾਂ ਕਰਦੇ ਆ, ਤੇ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਸਾਨੂੰ ਪ੍ਰਵਾਸੀਆਂ ਤੋਂ ਹੈਗੀਆਂ, ਇੰਨੀਆਂ ਤਾਂ trump ਨੂੰ ਇੱਥੋਂ ਗਏ ਪੰਜਾਬੀਆਂ ਤੋਂ ਹੋਣੀਆਂ ਵੀ ਨਹੀਂ ਜਿੰਨੀਆਂ ਸਾਨੂੰ ਹੈ, ਠੀਕ ਹੈ ਨਾ। ਤਾਂ ਫਿਰ ਸਾਡੀਆਂ ਵੀ ਤਾਂ ਸਾਡੀ ਵੀ ਤਾਂ ਮੰਗ ਹੈ ਨਾ, ਸਾਰੇ ਚੜਾਓ ਟ੍ਰੇਨ ਤੇ ਕੱਲ੍ਹ ਨੂੰ ਇਕੱਠੇ ਕਰਕੇ, ਤੇ ਫਿਰ ਸਾਨੂੰ ਵੀ ਇੱਥੋਂ ਵਿਹਲਾ ਕਰਕੇ ਦਿਓ ਸਾਡਾ ਪੰਜਾਬ, ਅਸੀਂ ਆਪੇ ਬੁਲਾਵਾਂਗੇ। ਤੇ ਰਹੀ ਗੱਲ, ਮੈਂ ਆਏਂ ਨਹੀਂ ਕਹਿੰਦੀ ਵੀ ਉਹ ਗੈਰ ਕਾਨੂੰਨੀ ਤਰੀਕੇ ਨਾਲ ਗਏ, ਉਹਨਾਂ ਨੇ ਬਹੁਤ ਚੰਗਾ ਕੀਤਾ। ਮੈਂ ਕਹਿੰਦੀ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਮਿਸਗਾਈਡ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਕੋਈ ਵੀ ਏਜੰਟ ਹੈ ਜਿਹੜਾ ਕਿਸੇ ਕਿਸੇ ਨੂੰ ਇੱਦਾਂ ਬਹਿਲਾ ਫੁਸਲਾ ਕੇ ਆਪਦੇ ਨਿੱਜੀ ਲਾਹੇ ਦੇ ਵਾਸਤੇ ਕਿਸੇ ਦੀ ਜ਼ਿੰਦਗੀ, ਕਿਸੇ ਦੀ ਮਿਹਨਤ ਜਾਂ ਪੂੰਜੀ ਖਤਰੇ ਦੇ ਵਿੱਚ ਨਾ ਪਾਵੇ। ਇਸ ਕਰਕੇ ਅਸੀਂ ਇਹ ਗੱਲ ਕਹਿ ਰਹੇ ਹਾਂ, ਹੋਰ ਕੋਈ ਇਹਦਾ ਬਹੁਤਾ ਵੱਡਾ ਮਕਸਦ ਨਹੀਂ ਹੈਗਾ ਗਾ।
ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਇੱਕ ਘਟਨਾ ਯਾਦ ਕਰਾਉਣਾ। ਸਾਡੇ ਜਿਹੜੇ ਪੰਜਾਬੀ ਨੇ ਨਾ, ਹਮੇਸ਼ਾ ਸਾਡੇ ਪੰਜਾਬੀਆਂ ਨੇ ਇਤਿਹਾਸ ਤੋਂ ਸਿੱਖਿਆ। ਜਦੋਂ ਵੀ ਕੋਈ ਗੱਲ ਇਹਨਾਂ ਦੇ ਨਾਲ ਵਾਪਰੀ ਹੈ ਤਾਂ ਇਹਨਾਂ ਨੇ ਉਸ ਤੋਂ ਸਿੱਖਿਆ ਲਈ ਹੈ ਤੇ ਇਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੇ ਨੇ, ਤੇ ਮੈਨੂੰ ਯਕੀਨ ਹੈ ਕਿ ਇਸ ਵਾਰ ਵੀ ਐਵੇਂ ਹੀ ਹੋਊਗਾ। ਜਿਹੜੇ ਸਾਡੇ ਤੀਹ ਨੌਜਵਾਨ ਪੰਜਾਬ ਦੇ ਵਿੱਚ ਵਾਪਸ ਆਏ ਨੇ, ਉੱਨੀ ਸੌ ਚੌਦਾਂ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਕੋਮਾਗਾਟਾ ਮਾਰੂ ਜਹਾਜ਼ ਦੀ ਘਟਨਾ, ਜਿਹਦੇ ਵਿੱਚ ਤਿੰਨ ਸੌ ਛਿਹੱਤਰ ਬੰਦੇ ਜਹਾਜ਼ ਦੇ ਰਾਹੀਂ ਕੈਨੇਡਾ ਗਏ ਸੀਗੇ, ਪਰ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ। ਕੁਝ ਕੁ ਨੂੰ ਜਹਾਜ਼ ਤੋਂ ਉਤਰਨ ਦਿੱਤਾ ਗਿਆ ਤੇ ਬਾਕੀਆਂ ਨੂੰ ਵਾਪਸ ਭੇਜ ਦਿੱਤਾ। ਹੁਣ ਫਿਲਮ ਵੀ ਬਣ ਰਹੀ ਹੈ ਇਸ ਫਿਲਮ ਦੇ ਉੱਤੇ, ਹੈ ਨਾ, ਤਰਸੇਮ ਜੱਸੜ ਹੁਣੀ ਫਿਲਮ ਲੈ ਕੇ ਆ ਰਹੇ ਨੇ। ਤਾਂ ਗੁਰਦਿੱਤ ਗੁਰਦਿੱਤ ਸਿੰਘ ਜਿਨ੍ਹਾਂ ਨੇ ਇਹ ਜਾਪਾਨੀ ਜਹਾਜ਼ ਖਰੀਦਿਆ ਸੀਗਾ, ਤੇ ਮੈਨੂੰ ਲੱਗਦਾ ਤਰਸੇਮ ਜੱਸੜ ਮੇਵਾ ਸਿੰਘ ਲੋਪੋਕੇ ਦਾ ਜਿਹੜਾ ਕਿਰਦਾਰ ਉਸ ਫਿਲਮ ਦੇ ਵਿੱਚ ਨਿਭਾਉਣਗੇ। ਤਾਂ ਉਹ ਜਿਹੜੇ ਬੰਦੇ ਵਾਪਸ ਡਿਪੋਰਟ ਹੋ ਕੇ ਆਏ ਸੀਗੇ, ਉਹਨਾਂ ਨੇ ਕੀ ਕੀਤਾ? ਉਸ ਚੀਜ਼ ਨੂੰ ਪੋਜ਼ਿਟਿਵਲੀ ਲਿਆ। ਪੰਜਾਬ ਦੇ ਵਿੱਚ ਗਦਰ ਲਹਿਰ ਚੱਲ ਰਹੀ ਸੀਗੀ, ਉਹਦੇ ਵਿੱਚ ਉਹਨਾਂ ਨੇ ਹਿੱਸਾ ਲਿਆ, ਆਪਣਾ ਅੱਗੇ ਵਧੇ, ਉਹ ਉਸ ਚੀਜ਼ ਤੋਂ ਨਿਰਾਸ਼ ਨਹੀਂ ਹੋਏ। ਗਦਰ ਲਹਿਰ ਦੇ ਵਿੱਚ ਹਿੱਸਾ ਰਿਹਾ ਹਿੱਸਾ ਲਿਆ ਤੇ ਪੰਜਾਬ ਦੇ ਜਿਹੜਾ ਇੰਡੀਆ ਗੁਲਾਮ ਸੀਗਾ, ਬ੍ਰਿਟਿਸ਼ ਸਰਕਾਰ ਸੀਗੀ, ਉਹਦੇ ਖਿਲਾਫ ਉਹ ਹੋਰ ਜ਼ਿਆਦਾ ਜਿਹੜੇ ਅੰਦੋਲਨ ਸ਼ੁਰੂ ਹੋ ਗਏ, ਹਨਾ। ਉਸ ਤੋਂ ਬਾਅਦ ਕਿੰਨੀਆਂ ਹੀ ਘਟਨਾਵਾਂ ਲਾ ਲਓ ਜਿਹੜੀਆਂ ਪੰਜਾਬੀਆਂ ਦੇ ਨਾਲ ਵਾਪਰੀਆਂ, ਪਰ ਉਹਨਾਂ ਨੇ ਆਪਣਾ ਦਿਲ ਨਹੀਂ ਹੌਲਾ ਕੀਤਾ, ਉਹ ਅੱਗੇ ਵਧੇ।
ਜੀ ਜੀ
ਤਾਂ ਮੈਨੂੰ ਲੱਗਦਾ ਕਿ ਇਹ ਜਿਹੜੇ ਨੌਜਵਾਨ ਨੇ, ਹੁਣ ਜਿਵੇਂ ਕੱਲ ਤੁਸੀਂ ਇੱਕ ਸਟੋਰੀ ਵੀ ਕੀਤੀ ਹੈ ਨਾ, ਇੱਕ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖ ਰਹੇ ਹਾਂ ਕਿ ਕਿਸੇ ਨੌਜਵਾਨ ਨੇ ਆਪਣਾ ਆਟੋ ਪਾ ਲਿਆ, ਕਿਸੇ ਨੌਜਵਾਨ ਨੇ ਆਪਣਾ ਕਿਰਤ ਕਮਾਈ ਸ਼ੁਰੂ ਕਰ ਲਈ, ਹੌਸਲਾ ਨਹੀਂ ਛੱਡਿਆ, ਹਨਾ।
ਬਿਲਕੁਲ।
ਤੇ ਸਗੋਂ ਉਹ ਇਸ ਚੀਜ਼ ਨੂੰ ਇੱਕ ਬੇਇੱਜ਼ਤੀ ਦੇ ਤੌਰ ਤੇ ਨਹੀਂ ਲੈ ਰਹੇ, ਉਹਨਾਂ ਨੇ ਆਪਣੀ ਗੱਡੀਆਂ ਤੇ ਲਿਖਵਾ ਲਿਆ ਕਿ ਡਿਪੋਰਟ ਯੂ ਐਸ ਤੋਂ ਡਿਪੋਰਟ ਹੋਏ ਪੰਜਾਬੀ, ਹਨਾ, ਐਦਾਂ ਕੁਝ ਕਰਕੇ ਉਹਨਾਂ ਨੇ ਪੋਜ਼ਿਟਿਵਲੀ ਲੈ ਕੇ ਆਪਣਾ ਕੰਮਕਾਰ ਸ਼ੁਰੂ ਕਰ ਰਹੇ ਨੇ। ਤਾਂ ਸਾਨੂੰ ਇਹ ਲੱਗਦਾ ਹੈ
ਨਹੀਂ, ਕੰਮਕਾਰ ਸਾਰੇ ਕਰਨਗੇ, ਬੜੇ ਹੌਸਲੇ ਵਾਲੇ ਨੇ ਸਾਰੇ, ਸਾਰੇ ਕੰਮ ਕਰਨਗੇ, ਪਰ ਉਹਨਾਂ ਨੂੰ ਰੋਜ਼ਗਾਰ ਦੇਣਾ ਸਾਡਾ ਹੱਕ ਹੈ, ਠੀਕ ਹੈ। ਉਹਨਾਂ ਨਾਲ ਕਿਸੇ ਵੀ ਕਿਤੇ ਵੀ ਉਹ ਪ੍ਰਾਈਵੇਟ ਕੰਮ ਕਰਨ ਜਾਂਦੇ ਆ ਤਾਂ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਨਾ ਕੀਤਾ ਜਾਵੇ ਜਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਜਿਵੇਂ ਮਸਕਰੀ ਕਹਿ ਲਓ ਹਨਾ ਨਾ ਕੀਤੀ ਜਾਵੇ, ਕਿਉਂਕਿ ਕਈ ਵਾਰੀ ਬੰਦਾ ਉਸ ਗੱਲ ਨੂੰ ਦਿਲ ਤੇ ਲਾ ਜਾਂਦਾ ਹੈ। ਤੇ ਥੋੜਾ ਬਹੁਤਾ ਜਿਹੜੇ ਪਰਿਵਾਰਾਂ ਦੀ ਜਿਹੜੀ ਛਾਨਬੀਨ ਹੋਵੇ ਕਿ ਕਿਹਨੇ ਆਪਣੀ ਨਿੱਜੀ ਪ੍ਰਾਪਰਟੀ ਵੇਚੀ ਹੈ। ਚਲੋ ਠੀਕ ਹੈ, ਉਹਨੇ ਵੇਚੀ ਆ, ਉਹ ਉਹ ਕਰਜ਼ੇ 'ਚ ਤਾਂ ਨਹੀਂ ਹੈਗਾ ਨਾ, ਉਹਨੇ ਤਾਂ ਵੇਚ ਕੇ ਪੈਸੇ ਭਰੇ ਸੀ। ਕੋਈ ਇਹੋ ਜਿਹਾ ਪਰਿਵਾਰ ਜਿਹਨੇ ਲੋਕਾਂ ਤੋਂ ਪੈਸੇ ਫੜ ਫੜ ਕੇ ਜਿਹੜਾ ਚਾਲੀ ਲੱਖ ਇਕੱਠਾ ਕੀਤਾ ਸੀ, ਵਿਆਜ ਤੇ ਪੈਸੇ ਫੜ ਫੜ ਕੇ ਚਾਲੀ ਲੱਖ ਇਕੱਠਾ ਕੀਤਾ ਸੀ, ਉਹੋ ਜਿਹੇ ਪਰਿਵਾਰਾਂ ਦੀ ਸਰਕਾਰ ਨੂੰ ਜ਼ਰੂਰ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇਹ ਚੀਜ਼ ਹੈ ਜਿਹੜੀ ਉਹ ਸਾਰੀ ਉਮਰ ਹੀ ਨਹੀਂ ਲੱਥੂਗੀ। ਇੱਕ ਬੰਦਾ ਘਰ ਦੇ ਵਿੱਚ ਕਮਾਉਣ ਵਾਲਾ ਹੈ ਤੇ ਉਹਦੇ ਤੋਂ ਇਹ ਚੀਜ਼ ਸਾਰੀ ਉਮਰ ਹੀ ਨਹੀਂ ਲੱਥੂਗੀ, ਉਹ ਸਾਰੀ ਉਮਰ ਉਹਦੀ ਸਾਰਾ ਜ਼ਿੰਦਗੀ ਹੈ ਜਿਹੜੀ ਉਹ ਇਸੇ ਚੀਜ਼ 'ਚ ਲੰਘ ਜੂਗੀ। ਤੇ ਬਹੁਤ ਸਾਰੇ ਐਨ ਆਰ ਆਈ ਭਰਾ ਵੀ ਨੇ, ਉਹਨਾਂ ਨੂੰ ਵੀ ਇਹਨਾਂ ਪਰਿਵਾਰਾਂ ਦੇ ਵਿੱਚੋਂ ਜਿਹੜੇ ਜਾਇਜ਼ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਕਈ ਵਧੀਆ ਸਰਦੇ ਵਰਦੇ ਵੀ ਜਾਂਦੇ ਆ, ਪਰ ਜਿਹੜੇ ਜਾਇਜ਼ ਨੇ ਉਹਨਾਂ ਦੀ ਮਦਦ ਹੈ ਜਿਹੜੀ ਉਹ ਜ਼ਰੂਰ ਕਰਨੀ ਚਾਹੀਦੀ ਹੈ। ਸਰਕਾਰਾਂ ਦਾ ਸਾਨੂੰ ਪਤਾ ਹੀ ਹੈ ਜੀ, ਇਹ ਤਾਂ ਪੱਲੀਆਂ ਤੇ ਬਹਿ ਕੇ ਫੋਟੋਆਂ ਖਿੱਚ ਕੇ ਪੋਸਟਾਂ ਪਾਉਣ ਵਾਲੀਆਂ ਨੇ। ਇਹ ਲੀਡਰ ਹੈ ਜਿਹੜੇ, ਮੰਤਰੀ ਹੈ, ਇਹ ਇਹੋ ਜਿਹੇ ਹੀ ਹੈ, ਠੀਕ ਹੈ। ਕਿਸੇ ਨੇ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਦੀ ਮਦਦ ਨਹੀਂ ਕੀਤੀ, ਠੀਕ ਹੈ। ਮਦਦ ਕਰਨੀ ਕਰਨ ਦੀ ਲੋੜ ਹੈ, ਕੱਲਾ ਉਹਨਾਂ ਨਾਲ ਮਿਲ ਕੇ ਗੱਲਾਂ ਕਰਕੇ ਜਿਹੜੀ ਗੱਡੀ ਆ ਉਹ ਨਹੀਂ ਚੱਲਣੀ। ਉਹਨਾਂ ਨੂੰ ਹੁਣ ਸਾਥ ਦੀ ਨਹੀਂ, ਉਹਨਾਂ ਨੂੰ ਪੈਸੇ ਦੀ ਲੋੜ ਆ, ਸਿੱਧੀ ਜੀ ਗੱਲ ਇਹ ਆ, ਠੀਕ ਹੈ ਜੀ। ਸਾਥ ਸਾਥ ਤੇ ਵੇਖੋ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦਾ ਹੈਗਾ ਹੀ ਆ, ਹਨਾ। ਸਾਥ ਤੇ ਬੰਦੇ ਦੇ ਨਾਲ ਜਿੰਨਾ ਚਿਰ ਪਰਛਾਵਾਂ ਹੈ, ਸਾਹ ਹੈ, ਓਨਾ ਚਿਰ ਉਹ ਜਿਉਂਦਾ ਹੀ ਹੈ। ਪਰ ਜਿਹੜੀ ਉਹਨਾਂ ਨੂੰ ਵੱਡਾ ਜਿਹੜਾ ਘਾਟਾ ਹੈ ਉਹ ਪੈਸੇ ਦਾ ਹੀ ਹੋਇਆ। ਸਾਰੇ ਮਾਮਲੇ ਦੇ ਵਿੱਚ ਪੈਸੇ ਦਾ ਹੀ ਘਾਟਾ ਪਿਆ। ਜਿਨ੍ਹਾਂ ਨੇ ਕਰਜ਼ੇ ਚੁੱਕ ਕੇ ਆਪਦੇ ਬੱਚੇ ਵਿਦੇਸ਼ ਭੇਜੇ ਸੀ, ਉਹਨਾਂ ਦੀ ਮਦਦ ਹੋਣੀ ਚਾਹੀਦੀ ਹੈ। ਹਾਲਾਂਕਿ ਜਿਹਦੇ ਕੋਲ ਪੈਸੇ ਸੀਗੇ ਜਾਂ ਜਿਨ੍ਹਾਂ ਦਾ ਸਰਦਾ ਪੁੱਜਦਾ ਸੀ, ਆਪਾਂ ਉਹਦੇ ਬਾਰੇ ਟਿੱਪਣੀ ਨਹੀਂ ਕਰਦੇ। ਤੇ ਦੂਜੀ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕਿ ਭਾਈ ਏਜੰਟਾਂ ਬਾਰੇ, ਹਨਾ, ਤਾਂ ਏਜੰਟਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਉਹੀ ਸਰਕਾਰਾਂ ਨੇ ਜਿਹੜੀਆਂ ਕਹਿੰਦੀਆਂ ਸੀ ਕਿ ਅਸੀਂ ਗੋਰੇ ਇੱਧਰ ਬੁਲਾਵਾਂਗੇ, ਤੇ ਪਰ ਹੋ ਕੀ ਹੋ ਕੀ ਰਿਹਾ? ਹੋ ਇਹ ਰਿਹਾ ਕਿ ਸਾਡੇ ਤਾਂ ਕੁਛ ਕੁ ਲੀਡਰ ਵੀ ਇਹੋ ਜਿਹੇ ਆ ਜਿਹੜੇ ਏਜੰਟਾਂ ਦੇ ਨਾਲ ਮਿਲ ਕੇ ਮਿਲ ਕੇ ਇੱਧਰੋਂ ਪੰਜਾਬੀਆਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਧਰ ਭੇਜਦੇ ਨੇ, ਠੀਕ ਹੈ ਜੀ। ਬਹੁਤ ਸਾਰੇ ਇਹੋ ਜਿਹੇ। ਹੁਣ ਛਾਣਬੀਨ ਕਿਉਂ ਨਹੀਂ ਹੋ ਰਹੀ, ਇਨਵੈਸਟੀਗੇਸ਼ਨ ਕਿਉਂ ਨਹੀਂ ਹੋ ਰਹੀ? ਕਿਉਂਕਿ ਵਿੱਚ ਮੰਤਰੀ ਲੋਕ ਸ਼ਾਮਿਲ ਨੇ। ਜੇ ਛਾਣਬੀਨ ਹੋਈ ਤੇ ਉਹਨਾਂ ਦੀਆਂ ਲੀਰਾਂ ਖਿਲਰਨਗੀਆਂ, ਠੀਕ ਹੈ ਨਾ ਜੀ। ਤੇ ਬਹੁਤ ਸਾਰੇ ਇਹ ਜਿਹੜਾ ਕੋਈ ਵੀ ਠੱਗੀ ਦੀ ਦੁਕਾਨ ਹੈ ਨਾ, ਇਹ ਸਰਕਾਰ ਦੀ ਸ਼ਹਿ ਤੋਂ ਬਿਨਾਂ ਚੱਲ ਹੀ ਨਹੀਂ ਸਕਦੀ। ਇਹਦੇ ਵਾਸਤੇ ਸਰਕਾਰ ਦੀ ਸ਼ਹਿ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹਨੇ ਕਰੋੜਾਂ ਰੁਪਏ ਦੀ ਠੱਗੀ ਮਾਰਨੀ ਹੈ, ਜਿਹਨੇ ਕਰੋੜਾਂ ਰੁਪਏ ਦੀ ਠੱਗੀ ਮਾਰਨੀ ਹੈ, ਕੀ ਤੁਸੀਂ ਮੰਨਦੇ ਹੋ ਕਿ ਉਹ ਬੰਦੇ ਨੂੰ ਸਰਕਾਰੀ ਸ਼ਹਿ ਨਹੀਂ ਹੋਊਗੀ? ਡੈਫੀਨੇਟਲੀ ਹੋਊਗੀ। ਸਰਕਾਰੀ ਸ਼ਹਿ ਤੋਂ ਬਿਨਾਂ ਐਡਾ ਵੱਡਾ ਕਾਂਡ ਹੋ ਹੀ ਨਹੀਂ ਸਕਦਾ, ਕੰਮ ਹੋ ਹੀ ਨਹੀਂ ਸਕਦਾ, ਠੀਕ ਹੈ ਨਾ ਜੀ। ਤੇ ਇੱਕ ਤਾਂ ਹੁੰਦਾ ਕਿ ਕੋਈ ਤੁਸੀਂ ਟੂਰਿਸਟ ਵੀਜ਼ੇ ਦੇ ਤੌਰ ਤੇ ਭੇਜ ਰਹੇ ਹੋ ਜਾਂ ਕਿਸੇ ਜਾਇਜ਼, ਹਨਾ, ਆਪਾਂ ਕਹਿ ਸਕਦੇ ਕਈ ਵਾਰੀ ਉੱਧਰ ਜਾ ਕੇ ਕਹਿ ਦਿੰਦੇ ਵੀ ਆਪਾਂ ਭਈ ਇਹਨੂੰ ਵਧਾ ਦਾਂਗੇ ਜਾਂ ਚੇਂਜ ਕਰਾ ਦਾਂਗੇ, ਕਨਵਰਟ ਕਰਾ ਦਾਂਗੇ, ਉਹ ਗੱਲ ਇੱਕ ਵੱਖਰੀ ਹੈ। ਪਰ ਇੱਕ ਤੁਸੀਂ ਸਿੱਧਾ ਹੀ ਕਹਿ ਰਹੇ ਹੋ ਕਿ ਡੋਂਕੀ ਜ਼ਰੀਏ ਤੁਹਾਡਾ ਬੰਦਾ ਭੇਜਣਾ ਹੈ, ਠੀਕ ਹੈ। ਤਾਂ ਜਿਹੜਾ ਗੈਰ ਕਾਨੂੰਨੀ ਪੰਜਾਬ ਦੇ ਵਿੱਚ ਕੰਮ ਕਰ ਰਿਹਾ ਹੈ, ਦੋ ਨੰਬਰ ਦੋ ਨੰਬਰ ਤੇ ਵੈਸੇ ਹੀ ਮਾੜਾ ਮੰਨਿਆ ਜਾਂਦਾ, ਪਰ ਸਾਡੇ ਗਾਣਿਆਂ ਦੇ ਵਿੱਚ ਇਹਨਾਂ ਨੂੰ ਪ੍ਰਮੋਟ ਹੀ ਇਸ ਤਰੀਕੇ
ਹਾਂ ਗਗਨ, ਇੱਕ ਸਵਾਲ ਹੋਰ ਵੀ ਉੱਠਦਾ ਹੈ ਨਾ, ਜਿਵੇਂ ਆਪਾਂ ਇਹ ਵੀ ਦੇਖੋ ਸਾਡੇ ਗੀਤ, ਸਾਡੇ ਗੀਤਾਂ ਦੇ ਵਿੱਚ ਜਿੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਆਪਾਂ ਇਹ ਸਾਰੇ ਮੰਨਦੇ ਆ ਕਿ ਕਿਤੇ ਨਾ ਕਿਤੇ ਫਿਲਮਾਂ ਤੇ ਗੀਤ, ਆਪਾਂ ਪਿਛਲੀ ਵਾਰ ਵੀ ਇਹ ਗੱਲ ਡਿਸਕਸ ਕਰੀ ਸੀ ਕਿ ਲੋਕਾਂ ਦੇ ਉੱਤੇ ਉਸ ਚੀਜ਼ ਦਾ ਅਸਰ ਹੁੰਦਾ ਆ।
ਕਰੀ ਸੀ।
ਅਸੀਂ ਇੱਦਾਂ ਦੇ ਗੀਤ ਗਾਉਂਦੇ ਆ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ trump ਬਿੱਲੋ ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡਦੇ ਹਨਾ, ਐਦਾਂ ਦੇ ਬਹੁਤ ਸਾਰੇ ਗੀਤ ਐਦਾਂ ਦੇ ਆਉਂਦੇ ਆ, ਪਰ ਲੋਕ ਕਹਿੰਦੇ ਕਿ ਨਹੀਂ ਇਹ ਅਸਰ ਨਹੀਂ ਹੈ।
ਬਿਲਕੁਲ ਜੀ, ਹਾਂ,
ਪਰ ਕਿਤੇ ਨਾ ਕਿਤੇ ਤੁਹਾਨੂੰ ਇਹ ਗੱਲ ਲੱਗਦਾ ਕਿ ਸਾਨੂੰ ਸ਼ਾਇਦ ਓਵਰ ਇਹ ਇੱਕ ਗਲਤ ਕੰਮ ਕਰਨ ਦੇ ਲਈ ਐਦਾਂ ਦੇ ਗੀਤ ਵੀ ਸਾਨੂੰ ਇੱਕ ਉਤਸ਼ਾਹ ਦਿੰਦੇ ਨੇ?
ਬਹੁਤ ਸਾਰੇ ਗੀਤ ਹੈ ਕੰਮ ਸਾਰੇ ਬੱਲੀਏ ਨੀ ਦੋ ਨੰਬਰ ਦੇ, ਹਨਾ। ਹੁਣ ਉਹਨੂੰ ਪ੍ਰਮੋਟ ਹੀ ਕੀਤਾ ਗਿਆ ਵੀ ਦੋ ਨੰਬਰ ਦੇ ਕੰਮ ਬਹੁਤ ਵਧੀਆ, ਅਸੀਂ ਬਹੁਤ ਅਮੀਰੀ ਚ ਆ ਵੀ ਦੋ ਨੰਬਰ ਦੇ ਕੰਮ ਨਾਲ ਅਸੀਂ ਅਮੀਰ ਹੋ ਗਏ। ਅਮੀਰ ਤੇ ਹੋ ਗਏ, ਜਿੱਦੇ ਫੜੇ ਜਾਓਗੇ ਉਹਦੇ ਦੱਸਿਓ ਕੀ ਹੋਊਗਾ। ਉਹਦਾ ਨੈਗੇਟਿਵ ਕੀ ਪੁਆਇੰਟ ਹੈ ਜਾਂ ਉਹਦਾ ਨੈਗੇਟਿਵ ਕੀ ਪੱਖ ਹੈ, ਕੋਈ ਨਹੀਂ ਦੱਸਦਾ। ਤਾਂ ਹੀ ਤੇ ਫਿਰ ਜਵਾਕਾਂ ਦਾ ਰੁਝਾਨ ਹੋ ਰਿਹਾ ਨਾ। ਜਿਹੜਾ ਉਹ trump ਵਾਲਾ ਗਾਣਾ ਸੀ ਉਹ ਵੀ ਇਦਾਂ ਹੀ ਸੀਗਾ। ਤੇ ਉਹਨੂੰ ਜਦੋਂ ਤੁਸੀਂ ਪ੍ਰਮੋਟ ਕਰੋਗੇ ਤਾਂ youth ਉਹਨੂੰ ਕਿੱਦਾਂ ਲੈਂਦਾ, ਤੁਸੀਂ ਇਹ ਵੀ ਤਾਂ ਸੋਚੋ, ਇਹ ਵੀ ਤਾਂ ਸੋਚਣਾ ਪੈਣਾ ਨਾ। ਸੋ ਕਿਤੇ ਨਾ ਕਿਤੇ ਇਹਦੇ ਵਿੱਚ ਕਲਾਕਾਰ ਭਾਈਚਾਰਾ ਵੀ ਜ਼ਿੰਮੇਵਾਰ ਆ।
ਆਪਾਂ ਸਿਰਫ ਇਸ ਚੀਜ਼ ਤੇ ਫੋਕਸ ਨਾ ਰੱਖੀਏ ਕਿ ਸਾਡੇ ਮਿਲੀਅਨ ਵਿਊ ਜਾਣ, ਅਸੀਂ ਹਿੱਟ ਹੋ ਜਾਈਏ, ਤਾਂ ਸਾਨੂੰ ਜਨਤਾ ਨੂੰ, ਲੋਕਾਂ ਨੂੰ ਕੋਈ ਵੀ ਚੀਜ਼ ਪਰੋਸਣ ਤੋਂ
ਇਹ ਇਹ ਤਾਂ ਜੀ ਚੱਕਵੇਂ ਚੁੱਲ੍ਹੇ ਆ, ਇਹ ਤਾਂ ਚੱਕਵੇਂ ਚੁੱਲ੍ਹੇ, ਇਹਨਾਂ ਦਾ ਕੀ ਆ, ਹੁਣ ਡਿਪੋਰਟ ਹੋ ਕੇ ਸਾਈਡ ਜੇ ਲਾ ਲੈਣਗੇ, ਇਹੀ ਬੰਦੇ ਸੈਡ ਗਾਣੇ ਗਾਉਣ ਲੱਗ ਜਾਣਗੇ ਕਿ ਚਾਲੀ ਲੱਖ ਸਾਡਾ ਤੁਹਾਡਾ ਆਏ ਗਿਆ, ਇਹ ਹੋ ਗਿਆ, ਵਾਹ ਹੋ ਗਿਆ, ਤੇ ਹੁਣ ਸੈਡ ਗਾਉਣ ਲੱਗ ਜਾਣਗੇ, ਮਾਵਾਂ ਮਾਵਾਂ ਦੇ ਇਮੋਸ਼ਨਸ ਨਾਲ ਖੇਡਣ ਲੱਗ ਜਾਣਗੇ। ਕਿਉਂ? ਇਹ ਤਾਂ ਬਿਜ਼ਨਸਮੈਨ ਲੋਕ ਆ, ਜਿੰਨੇ ਵੀ ਹੈ ਇਹ ਬਿਜ਼ਨਸਮੈਨ ਲੋਕ ਆ, ਇਹਨਾਂ ਨੇ ਤਾਂ ਬਿਜ਼ਨਸ ਕਰਨਾ ਵੀ ਕਿਹੜੀ ਚੀਜ਼ ਕਦੋਂ ਕਲਿੱਕ ਹੋਣੀ ਹੈ, ਇਹਨਾਂ ਨੇ ਇਹ ਦੇਖਣਾ, ਇਹ ਥੋੜ੍ਹੀ ਵੇਖਣਾ ਕਿ ਤੁਹਾਨੂੰ ਇੱਥੋਂ ਚੱਕ ਦੇਣ ਵਾਲੇ ਵੀ ਅਸੀਂ ਸੀਗੇ ਤੇ ਹੁਣ ਤੁਹਾਨੂੰ ਠਾਰਨ ਵਾਲੇ ਵੀ ਅਸੀਂ ਆ, ਇੱਦਾਂ ਨਹੀਂ ਹੁੰਦਾ, ਠੀਕ ਹੈ। ਤਾਂ ਇਹ ਇਹ ਵੀ ਕਿਤੇ ਨਾ ਕਿਤੇ ਇਹ ਭਾਈਚਾਰਾ ਵੀ ਜ਼ਿੰਮੇਵਾਰ ਹੈ, ਠੀਕ ਹੈ। ਤੇ ਕੁੱਲ ਮਿਲਾ ਕੇ ਬਹੁਤ ਮਾੜਾ ਹੋਇਆ। ਤੇ ਮੈਂ ਇੱਥੇ ਇੱਕ ਗੱਲ ਸਾਡੇ ਲੀਡਰਾਂ ਨੂੰ trump ਤੋਂ ਜ਼ਰੂਰ ਸਿੱਖਣੀ ਚਾਹੀਦੀ ਹੈ, ਭਲੇ ਉਹਨੇ ਸਾਡੇ ਮੁੰਡਿਆਂ ਨਾਲ ਲੱਖ ਮਾੜਾ ਕੀਤਾ, ਪਰ ਅਗਲੇ ਨੇ ਆਪਦੇ ਦੇਸ਼ ਦੇ ਵਾਸੀਆਂ ਨਾਲ ਕੀਤਾ ਵਾਅਦਾ ਸਭ ਤੋਂ ਪਹਿਲਾਂ ਪੂਰਾ ਕੀਤਾ ਰਮਨ, ਠੀਕ ਹੈ। ਸਾਡੇ ਇੱਥੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੁੱਲ ਹੀ ਜਾਂਦੇ ਆ ਕਿ ਅਸੀਂ ਸਹੁੰ ਕਾਹਦੀ ਚੱਕੀ ਸੀ, ਵੀ ਅਸੀਂ ਕਿਸ ਕੰਮ ਵਾਸਤੇ ਸਹੁੰ ਚੱਕੀ ਸੀ, ਇਹ ਵੀ ਭੁੱਲ ਜਾਂਦੇ ਆ। ਤੇ ਉਹ ਬੰਦੇ ਨੇ ਇੱਕ ਮੂੰਹ ਨਾਲ ਸਿਰਫ ਵਾਅਦਾ ਕੀਤਾ ਸੀ ਕਿ ਮੈਂ ਆਉਂਦਿਆਂ ਸਾਰ ਤੁਹਾਡੀ ਜਿਹੜੀ ਇਹ ਪ੍ਰਵਾਸੀਆਂ ਦੀ ਸਮੱਸਿਆ ਏ ਜਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਸਮੱਸਿਆ ਏ ਉਹ ਦੂਰ ਕਰੂੰਗਾ। ਉਹਨੇ ਕੋਈ ਸਾਰੇ ਥੋੜ੍ਹੀ ਡਿਪੋਰਟ ਕੀਤੇ ਆ, ਉਹਨੇ ਉਹੀ ਕੀਤੇ ਆ ਨਾ ਜਿਹੜੇ ਗੈਰ ਕਾਨੂੰਨੀ ਆ। ਹੁਣ ਜੇ ਅਸੀਂ ਪ੍ਰਵਾਸੀਆਂ ਵਾਸਤੇ ਜਾਂ ਭਈਆਂ ਵਾਸਤੇ ਰੌਲਾ ਪਾ ਰਹੇ ਆ,
ਸਾਰਿਆਂ ਨੂੰ ਨਹੀਂ ਕਹਿ ਰਹੇ ਨਾ ਅਸੀਂ, ਸਾਰਿਆਂ ਨੂੰ ਨਹੀਂ ਕਹਿੰਦੇ ਅਸੀਂ, ਬਿਲਕੁਲ।
ਹਾਂ ਨਹੀਂ ਵੀ ਮਤਲਬ ਉਹ ਵੀ ਪਾ ਸਕਦੇ ਆ ਨਾ, ਫਿਰ ਉਹ ਵੀ ਰੌਲਾ ਪਾ ਸਕਦੇ ਆ, ਤੇ ਉਹਨਾਂ ਨੂੰ ਹੱਕ ਹੈ, ਅਗਲਿਆਂ ਦਾ ਦੇਸ਼, ਅਗਲਿਆਂ ਦਾ ਮੁਲਕ ਹੈ, ਜੋ ਮਰਜ਼ੀ ਕਰਨ, ਉੱਥੇ ਉਹਨਾਂ ਦੇ ਰੂਲ ਹੋਣਗੇ ਤੇ ਅਗਲਾ ਉੱਥੋਂ ਦਾ ਰਾਜਾ, ਉਹ ਜੋ ਚਾਹੇ ਉਹ ਕਰ ਸਕਦਾ ਏ, ਅਸੀਂ ਉਹਨੂੰ ਟਾਰਗੇਟ ਨਹੀਂ ਕਰ ਸਕਦੇ। ਪਰ ਸਵਾਲ ਤਾਂ ਸਾਡੇ ਵਾਲਿਆਂ ਦਾ, ਇਹ ਹਰ ਵੋਟਾਂ ਦੇ ਵਿੱਚ ਸੱਤਰ ਸਾਲ ਹੋ ਗਏ ਕੰਨਾਂ ਦੇ ਵਿੱਚੋਂ ਲਹੂ ਨਿਕਲ ਗਿਆ ਸੁਣਦਿਆਂ ਦਾ ਵੀ ਸਰਕਾਰੀ ਨੌਕਰੀਆਂ ਦੇਵਾਂਗੇ, ਅਸੀਂ ਬੇਅਦਬੀ ਰੋਕਾਂਗੇ, ਅਸੀਂ ਆਹ ਕਰਾਂਗੇ, ਤੇ ਕੀਤਾ ਕੀ ਆ? ਇਕੱਲੀਆਂ ਨਾਲੀਆਂ ਹੀ ਪੱਕੀਆਂ ਕਰੀ ਜਾਂਦੇ ਆ, ਨਾਲੀਆਂ ਹੀ ਪੱਕੀਆਂ ਕਰੀ ਜਾਂਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਨਾਲੀਆਂ 'ਚੋਂ ਪਾਣੀ ਪੀਣਾ ਤੁਸੀਂ, ਇੰਨੀਆਂ ਨਾਲੀਆਂ ਪੱਕੀਆਂ ਕਰਕੇ ਕੀ ਕਰਨਾ? ਕੋਈ ਕੰਮ ਵੀ ਦੇ ਦਿਓ ਇਹਨਾਂ ਨੂੰ, ਕੋਈ ਰੁਜ਼ਗਾਰ ਵੀ ਦੇ ਦਿਓ, ਕਿਤੇ ਨਸ਼ਾ ਵੀ ਖਤਮ ਕਰ ਦਿਓ। ਕਿਤੇ ਪੰਜਾਬ ਦੇ ਵਿੱਚ ਵੀ ਇੰਨਾ ਪ੍ਰਵਾਸ ਹੋ ਗਿਆ ਜਿਹਦੇ ਕਰਕੇ ਇੰਨੀਆਂ ਦਿੱਕਤਾਂ ਆ ਰਹੀਆਂ, ਉਹ ਵੀ ਹੱਲ ਕਰ ਦਿਓ। ਸੌਹਾਂ ਤੁਸੀਂ ਗੁਟਕਾ ਸਾਹਿਬ ਦੀਆਂ ਚੱਕ ਚੱਕ ਕੇ ਖਾਂਦੇ ਹੋ, ਕਿੰਨੇ ਪਰਿਵਾਰਾਂ ਦੇ ਨੌਜਵਾਨ ਮੁੰਡੇ ਜਿਹੜੇ ਆ ਉਹ ਮਾਰੇ ਗਏ, ਤੇ ਤੁਸੀਂ ਕਿਸੇ ਇੱਕ ਪਰਿਵਾਰ ਨੂੰ ਨਿਆਂ ਹੀ ਦੇ ਦਿਓ, ਕਿਸੇ ਦਾ ਇਨਸਾਫ ਹੀ ਕਰ ਦਿਓ। ਤੁਸੀਂ ਡੱਕਾ ਨਹੀਂ ਕਰਦੇ ਤੇ ਅਗਲੇ ਨੇ ਤਾਂ ਬਣਦਿਆਂ ਸਾਰ ਡਿਪੋਰਟ ਕਰਕੇ ਚੱਕ ਕੇ ਸਾਰੇ ਆਏ ਮਾਰੇ, ਜਿਵੇਂ ਦੁੱਧ ਚੋਂ ਕੋਈ ਮੱਖੀ ਕੱਢ ਕੇ ਬਾਹਰ ਮਾਰਦਾ ਹੁੰਦਾ। ਅਗਲੇ ਨੇ ਤਾਂ ਕੰਮ ਕੀਤਾ ਆਪਦੇ ਦੇਸ਼ ਦਾ, ਗਾਂਹ ਨੂੰ ਵੀ ਅਗਲਾ ਬਣੂਗਾ। ਤੁਸੀਂ ਵੀ ਕੋਈ ਇਹੋ ਜਿਹਾ ਬਹਾਦਰੀ ਵਾਲਾ, ਕੋਈ ਭਦਰਕਾਰੀ ਵਾਲਾ ਕੰਮ ਕਰ ਦਿਓ ਨਾ, ਤੁਸੀਂ ਵੀ ਇੱਕ ਸੌ ਚਾਰਾਂ ਨੂੰ ਸਰਕਾਰੀ ਨੌਕਰੀ ਦੇ ਕੇ ਆਖੋ ਵੀ ਲੈ ਵੀ trump ਸਿਆਂ ਤੂੰ ਭੇਜੇ ਸੀ ਤੇ ਅਸੀਂ ਆਹ ਵੇਖੋ ਸਾਂਭੇ ਆ, ਹਾਂ ਅਸੀਂ ਸਾਂਭ ਲਏ। ਤੁਸੀਂ ਵੀ ਕੋਈ ਬਹਾਦਰੀ ਵਾਲਾ ਕੰਮ ਕਰ ਦਿਓ, ਤੁਸੀਂ ਵੀ ਕੋਈ ਭਦਰਕਾਰੀ ਖੱਟ ਲਓ, ਜੱਗ ਤੇ ਆਏ ਹੋ ਤੁਸੀਂ, ਲੋਕਾਂ ਨੂੰ ਗੱਪ ਮਾਰ ਮਾਰ ਹੀ ਵੋਟਾਂ ਲੈਣੀਆਂ, ਝੂਠ ਬੋਲ ਬੋਲ ਕੇ ਹੀ ਲਾਰੇ ਲਾ ਲਾ ਹੀ ਵੋਟਾਂ ਲੈਣੀਆਂ। ਤਾਂ ਸਾਰਾ ਕਸੂਰ ਹੈ ਜਿਹੜਾ ਉਹ ਲੀਡਰਾਂ ਦਾ। ਮੈਂ ਕਦੇ ਨਹੀਂ ਕਹਿੰਦੀ ਹੁੰਦੀ ਕਿ ਬਾਈ ਜਿਹੜਾ ਪੀੜਤ ਬੰਦਾ ਉਹ ਦੋਸ਼ੀ ਆ, ਉਹ ਤਾਂ ਵਿਚਾਰਾ ਭੋਲਾ ਸੀ, ਭੋਲਾ ਪੰਛੀ ਸੀ, ਉਹ ਤਾਂ ਤੁਹਾਡੇ ਜਾਲਾਂ 'ਚ ਫਸ ਗਿਆ। ਜਿਵੇਂ ਅਸੀਂ ਸਾਰੇ ਫਸਦੇ ਹਾਂ, ਜਿਵੇਂ ਅਸੀਂ ਸਾਰੇ ਹਰ ਹਰ ਪੰਜ ਸਾਲਾਂ ਬਾਅਦ ਬੁੱਧੂ ਬਣਦੇ ਹਾਂ, ਹਰ ਪੰਜ ਸਾਲਾਂ ਬਾਅਦ ਸਾਡਾ ਇਹੀ ਰੌਲਾ ਹੁੰਦਾ ਕਿ ਸਾਨੂੰ ਲੀਡਰ ਨਹੀਂ ਸਹੀ ਮਿਲਿਆ। ਅੱਜ ਤੀਕ ਕਿਸੇ ਵੀ ਲੀਡਰ ਦੀ ਸਲਾਹਤਾਜ ਨਹੀਂ ਕਰ ਪਾਏ ਅਸੀਂ। ਸੱਤਰ ਸਾਲ ਹੋ ਗਏ ਸਾਨੂੰ, ਸੱਤਰ ਕਿਉਂ, ਹੁਣ ਤਾਂ ਤਿਹੱਤਰ ਗਿਣਿਆ ਕਰੋ, ਕਿਉਂਕਿ ਇਹ ਤਾਂ ਪਿਛਲੀ ਵਾਰ ਵਾਰ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਸੀ ਉਦੋਂ ਸੱਤਰ ਸੱਤਰ ਸਾਲਾਂ ਦਾ ਰੌਲਾ ਪੈਂਦਾ ਸੀ, ਹੁਣ ਤਾਂ ਤਿਹੱਤਰ ਹੋ ਗਏ ਆ ਸੁੱਖ ਨਾਲ। ਪਰ ਫਿਰ ਵੀ ਸਾਡਾ ਹਾਲ ਅੱਜ ਵੀ ਰਮਨ ਉਹੀ ਆ, ਅਸੀਂ ਅੱਜ ਵੀ ਆਪਦੇ ਹੱਕਾਂ ਲਈ, ਆਪਣੀਆਂ ਮੰਗਾਂ ਲਈ ਤਰਾਹ ਤਰਾਹ ਕਰਦੇ ਪਏ ਆ, ਤਰਸਦੇ ਪਏ ਆ, ਤੇ ਸਾਡੇ ਲੀਡਰਾਂ ਦਾ ਇਹਦੇ ਵੱਲ ਕੋਈ ਧਿਆਨ ਨਹੀਂ ਹੈਗਾ।
ਬਿਲਕੁਲ ਗਗਨ, ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਸਮੇਂ ਦਿੱਤਾ।
ਜੀ।
ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਵੇਂ ਗਗਨ ਨੇ ਗੱਲ ਕੀਤੀ ਕਿ ਸੱਤਰ ਸਾਲ ਹੋ ਗਏ ਤੇ ਹੁਣ ਤਿਹੱਤਰ ਹੋ ਗਏ ਨੇ, ਮੈਨੂੰ ਲੱਗਦਾ ਅੱਸੀ ਸਾਲ ਵੀ ਹੋ ਜਾਣੇ, ਪਚਾਸੀ, ਨੱਬੇ, ਤੇ ਇਹ ਅੰਕੜਾ ਕਦੇ ਰੁਕਣੇ ਵਾਲਾ ਨਹੀਂ। ਸਾਲ ਵੀ ਬਦਲਣਗੇ, ਸਰਕਾਰਾਂ ਵੀ ਬਦਲਣਗੀਆਂ, ਪਰ ਸਵਾਲ ਇਹ ਹੈ ਕਿ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ, ਜਿਹੜੇ ਲੋਕਾਂ ਦੇ ਮੁੱਦੇ ਨੇ, ਉਸ ਦੇ ਉੱਤੇ ਕਿਹੜਾ ਖਰਾ ਉਤਰਦਾ ਹੈ। ਤਾਂ ਅਸੀਂ ਇਹ ਵੀ ਗੁਜ਼ਾਰਿਸ਼ ਕਰਾਂਗੇ ਕਿ ਜਿਹੜੇ ਸਾਡੇ ਪੰਜਾਬੀ ਨੌਜਵਾਨ ਡਿਪੋਰਟ ਹੋ ਕੇ ਉੱਥੋਂ ਜਾਂ ਹੋਰ ਵੀ ਆਣਗੇ ਜਾਂ ਜਿਹੜੇ ਆ ਗਏ ਨੇ, ਤਾਂ ਸਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ, ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ, ਸਿਵਾ ਇਸ ਕੇ ਕਿ ਅਸੀਂ ਉਹਨਾਂ ਨੂੰ ਤਾਨੇ ਮਾਰੀਏ, ਉਹਨਾਂ ਦੇ ਉੱਤੇ ਗਲਤ ਲੱਛਣ ਲਾਈਏ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਨੈਗੇਟਿਵ ਕਰੀਏ। ਅਸੀਂ ਹੌਸਲਾ ਦਈਏ ਕਿ ਅਸੀਂ ਪੰਜਾਬੀ ਹੁੰਨੇ ਆ, ਇਤਿਹਾਸ ਤੋਂ ਸਿੱਖੀਏ, ਮੌਜੂਦਾ ਸਮੇਂ ਤੋਂ ਸਿੱਖੀਏ, ਆਪਣੇ ਕੰਮਾਂ ਤੋਂ ਸਿੱਖੀਏ, ਪਰਿਵਾਰ ਦਾ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਕੰਮ ਕਾਰ ਸ਼ੁਰੂ ਕਰੀਏ ਤੇ ਜ਼ਿੰਦਗੀ 'ਚ ਅੱਗੇ ਵਧੀਏ।
ਜੀ
ਕਿਵੇਂ ਲੱਗੀ ਇਹ ਡਿਸਕਸ਼ਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਜੀ।
ਧੰਨਵਾਦ।